ਮੈਂ ਬਿਲਕੁਲ ਵੀ ਇਸ ਫਿਲਮ ਨੂੰ ਕਦੇ ਇਹ ਸੋਚ ਕੇ ਨਹੀਂ ਬਣਾਇਆ ਹੈਗਾ ਕਿ ਯਾਰ ਫਟਾਫਟ ਆਪਾਂ ਬਣਾ ਲਈਏ, ਤੀਜਾ ਭਾਗ ਆ, ਵਧੀਆ ਫਿਲਮ ਚੱਲ ਜੂਗੀ ਜਾਂ ਕੁਛ ਇੱਦਾਂ ਨਹੀਂ। ਔਰ ਮੈਨੂੰ ਉਮੀਦ ਆ ਕਿ ਜਿਨ੍ਹਾਂ ਨੂੰ ਸਾਡੀਆਂ ਪਹਿਲੀਆਂ ਦੋ ਫਿਲਮਾਂ ਵਧੀਆ ਲੱਗੀਆਂ, ਅਰਦਾਸ ਤੇ ਅਰਦਾਸ ਕਰਾਂ, ਉਹਨਾਂ ਨੂੰ ਬਹੁਤ ਹੀ ਵਧੀਆ ਲੱਗੂਗੀ।
ਤੇ ਵਾਹਿਗੁਰੂ ਅੱਗੇ ਵੀ ਸਾਡੀ ਅਰਦਾਸ ਹੈ ਕਿ ਮੈਂ ਫਿਲਮਾਂ ਭਾਵੇਂ ਕਰਨੀਆਂ ਛੱਡ ਜਾਵਾਂ, ਇੱਕ ਟਾਈਮ ਤੇ ਆ ਕੇ ਬੰਦਾ ਕਹਿੰਦਾ ਚਲੋ ਬਹੁਤ ਕਰ ਲਿਆ, ਰਿਟਾਇਰ ਹੋ ਜਾਈਏ ਹੁਣ, ਪਰ ਮੈਂ ਸਾਲ 'ਚ ਜੇ ਇੱਕ ਫਿਲਮ ਕਰਿਆ ਕਰਾਂਗਾ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਵੀ ਇੱਕ ਕਰਿਆ ਕਰਾਂਗਾ, ਤੇ ਉਹ ਅਰਦਾਸ ਫਿਲਮ ਹੀ ਹੋਏਗੀ, ਉਹ ਮੈਂ ਜ਼ਰੂਰ ਕਰਿਆ ਕਰਾਂਗਾ ਜੀ।
ਇਸ ਫਿਲਮ ਨੇ ਸਾਨੂੰ ਬੜੀਆਂ ਦੁਆਵਾਂ ਦਿੱਤੀਆਂ। ਅਸੀਂ ਜਿੱਥੇ ਜਾਂਦੇ ਹਾਂ, ਵਾਰੀ ਮੈਨੂੰ ਯਾਦ ਆ ਪਿਛਲੀ ਵਾਰੀ ਅਸੀਂ ਕੈਨੇਡਾ ਗਏ ਸੀ, ਇੰਨੀਆਂ ਅਸੀਸਾਂ ਮਿਲੀਆਂ ਸਕਰੀਨਿੰਗ ਤੋਂ ਬਾਹਰ ਨਿਕਲਦੇ ਹੋਏ ਕਿ ਬੀਬੀਆਂ ਰੋ ਪਈਆਂ, ਹੈ ਨਾ, ਮਾਤਾਵਾਂ ਸਾਡੀਆਂ, ਉਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ।
ਕੀ ਡਿਫਰੈਂਸ ਦੇਖਦੇ ਹੋ ਜਦੋਂ ਓ ਟੀ ਟੀ ਅੱਜ ਜਿਹੜੇ ਪਲੇਟਫਾਰਮ ਆ ਕਾਫੀ ਉੱਪਰ ਜਾ ਰਹੇ?
ਇਹ ਜ਼ਰੂਰ ਆ ਕਿ ਓ ਟੀ ਟੀ ਨੇ ਇੱਕ ਬਹੁਤ ਸਹਾਰਾ ਦਿੱਤਾ ਲੋਕਾਂ ਨੂੰ। ਪਹਿਲਾਂ ਲੋਕ ਮਾੜੀ ਫਿਲਮ ਵੀ, ਐਵਰੇਜ ਫਿਲਮ ਨੂੰ ਵੀ ਸਿਨੇਮੇ 'ਚ ਦੇਖ ਲੈਂਦੇ ਸੀ। ਹੁਣ ਅਗਲਾ ਕਹਿੰਦਾ ਯਾਰ ਇਹਨੂੰ ਕਾਹਨੂੰ, ਇਹ ਇੰਨੀ ਵਧੀਆ ਤਾਂ ਲੱਗ ਨਹੀਂ ਰਹੀ, ਰਹਿਣ ਦਿੰਦੇ ਇਹਨੂੰ, ਬਾਅਦ 'ਚ ਦੇਖ ਲਾਂਗੇ। ਪਰ ਚੰਗੀ ਚੀਜ਼ ਨੂੰ ਬੰਦੇ ਸਿਨੇਮੇ 'ਚ ਦੇਖਣ ਜਾਂਦੇ ਨੇ। ਇਹ ਚੀਜ਼ ਜੇ ਸਾਡੀਆਂ ਫਿਲਮਾਂ ਉੱਤੇ ਨਹੀਂ ਜਾ ਰਹੀਆਂ ਤਾਂ ਇਹਦਾ ਮਤਲਬ ਸਾਡੇ 'ਚ ਕੋਈ ਕਮੀ ਹੈ। ਬਟ ਇਸ ਫਿਲਮ ਦੇ ਵਿੱਚ ਅਸੀਂ ਨਵੀਆਂ ਕਹਾਣੀਆਂ ਲੈ ਕੇ ਆਂਦੀਆਂ ਨੇ।
ਥੀਏਟਰ ਦੇ ਆਰਟਿਸਟ ਆਪਣੇ ਕੋਲੇ ਖਾਸ ਤੁਹਾਡੇ ਕੋਲ ਟੀਮ 'ਚ ਹੈਗੇ ਆ, ਉਹ ਕਾਫੀ ਟਾਈਮ ਤੋਂ ਇਵੇਂ ਆ ਰਹੇ ਆ ਕਿ ਵੀ ਉਹਨਾਂ ਦੇ ਰੋਲ ਜਿਹੜੇ ਆ ਉਹ ਡਿਫਰੈਂਟ ਹੁੰਦੇ, ਕਰੈਕਟਰ ਡਿਫਰੈਂਟ ਹੁੰਦੇ ਆ, ਪਰ ਉਹ ਨਿਭਾਉਂਦੇ ਬਹੁਤ ਬਾਖੂਬ ਆ। ਉਹਨਾਂ 'ਤੇ ਹੀ ਵਿਸ਼ਵਾਸ ਬੱਝਿਆ ਕਿ ਥੀਏਟਰ ਆਰਟਿਸਟ ਹੁਣ ਹੋਰ ਜਿਹੜੇ ਨਵੇਂ ਆ ਪ੍ਰੋਡਿਊਸ ਕਰਨ, ਉਹ ਕਿੱਥੇ ਖੁੰਝ ਰਿਹਾ?
ਲਿਆ ਫਿਲਮ ਇੱਕ ਕਮਰਸ਼ੀਅਲ ਐਕਟੀਵਿਟੀ ਹੈ, ਭਾਵੇਂ ਛੋਟੇ ਭਰਾਵਾਂ ਵਾਂਗੂ ਹੈ ਗਿੱਪੀ, ਮੈਂ ਧੱਕਾ ਨਹੀਂ ਕਰ ਸਕਦਾ ਕਿ ਭਾਜੀ ਤੁਹਾਨੂੰ ਮੈਂ ਮੇਰੇ ਮੁੰਡੇ ਨੂੰ ਹੀਰੋ ਬਣਾਉਣਾ ਪਏਗਾ। ਰਿਸਪੈਕਟ, ਪਿਆਰ ਆਪਣੀ ਥਾਂ ਤੇ, ਪਰ ਇੱਦਾਂ ਨਹੀਂ ਕਿ ਤੁਸੀਂ ਹੀਰੋ ਬਣਾ ਦਿਓ ਜੀ ਚਾਚੇ ਦੇ ਮੁੰਡੇ ਨੂੰ, ਭੂਆ ਦੇ ਮੁੰਡੇ ਨੂੰ। ਇੱਦਾਂ ਹੀ ਥੀਏਟਰ ਕਰਨ ਵਾਲੇ ਅੱਛੇ ਆਰਟਿਸਟ ਜਿਹੜੇ ਨੇ ਉਹ ਆਪਣੀ ਥਾਂ ਆਪ ਬਣਾ ਰਹੇ ਨੇ। ਤੁਸੀਂ ਜਦੋਂ
ਜੈਸਮੀਨ ਭਸੀਨ ਜੀ ਨੂੰ ਆਪਾਂ ਪੁੱਛਦੇ ਹਾਂ ਕਿ ਇਹ ਸਾਊਥ ਵੱਲ ਜਾ ਕੇ ਆਏ ਨੇ, ਕਿੰਨਾ ਕੁ ਮਜ਼ਾ ਆਉਂਦਾ ਜਦੋਂ ਆਪਣੀ ਆਪਦੀ ਭਾਸ਼ਾ ਦੇ ਵਿੱਚ ਆਪਦੇ ਲੋਕਾਂ 'ਚ ਰਹਿ ਕੇ ਲੋਕਾਂ ਨਾਲ ਜੁੜਦੇ ਹਾਂ, ਟੀਮ ਨਾਲ ਜੁੜਦੇ ਹਾਂ?
ਮੈਂ ਐਜ਼ ਐਨ ਆਰਟਿਸਟ ਬਹੁਤ ਕੰਮ ਕੀਤਾ ਹੈ, ਹਿੰਦੀ, ਤਮਿਲ, ਤੇਲਗੂ ਸਭ ਜਗ੍ਹਾ, ਬਟ ਮੈਂ ਕਦੇ ਵੀ ਆਪਣੀ ਫੈਮਿਲੀ ਨੂੰ ਇੰਨਾ ਖੁਸ਼ ਹੁੰਦੇ ਨਹੀਂ ਵੇਖਿਆ। ਜਦੋਂ ਮੈਂ when I started doing Punjabi, they were very happy, they were so proud. ਮੈਨੂੰ ਯਾਦ ਹੈ ਜਦ ਹਨੀਮੂਨ ਕੀਤੀ ਸੀ, ਮੇਰੇ ਚਾਚੇ ਨੇ ਸਪੈਸ਼ਲ ਸਕਰੀਨਿੰਗ ਰੱਖੀ ਸੀ ਦਿੱਲੀ 'ਚ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਸਭ ਦਸ ਦਰਸ਼ਕਾਂ ਅੱਗੇ ਅਰਜ਼ੋਈ ਕਰਦੇ ਹਾਂ ਇਹ ਕਿ ਇੱਕ ਮੂਵੀ ਜਿਸ ਦੀ ਸਾਨੂੰ ਬਹੁਤ ਲੰਮੇ ਸਮੇਂ ਤੋਂ ਵੇਟ ਸੀਗੀ ਅਤੇ ਜੋ ਸੋਲਾਂ 'ਚ ਆਉਂਦੀ ਆ, ਉੱਨੀ 'ਚ ਆਉਂਦੀ ਆ ਅਤੇ ਉਹਦਾ ਸੀਕੁਅਲ ਚੌਵੀ 'ਚ ਆਉਂਦਾ, ਪੰਜ ਸਾਲ ਲੱਗ ਜਾਂਦੇ ਆ, ਅਤੇ ਉਹ ਜ਼ਰੂਰ ਵੇਖਣ ਜਾਣਾ, ardaas sarbat de bhale di। ਇੱਥੋਂ ਸ਼ੁਰੂਆਤ ਕਰਦੇ ਹਾਂ। ਪ੍ਰਮੋਸ਼ਨ ਚੱਲ ਰਹੀ ਆ ਸਾਡੇ ਵੱਲੋਂ, ਅਸੀਂ ਰਿਕੁਐਸਟ ਕੀਤੀ ਆ। ਅੱਜ ਸਾਡੇ ਨਾਲ ਜਿਹੜੇ ਮੇਨ ਕਰੈਕਟਰ ਨਿਭਾ ਰਹੇ ਨੇ ਉਹਨਾਂ ਦੇ ਵਿੱਚੋਂ ਸਾਡੇ ਨਾਲ ਡਾਇਰੈਕਟਰ ਸਾਹਿਬ, ਰਾਈਟਰ, ਜਿਹੜੇ ਐਕਟਰ ਨੇ ਉਹ ਸਾਡੇ ਨਾਲ ਮੌਜੂਦ ਨੇ ਅਤੇ ਜਿਹੜੇ ਉਹਨਾਂ ਦੇ ਨਾਲ ਪਿੱਲਰ ਨੇ, ਥੰਮ੍ਹ ਨੇ, ਉਹ ਸਾਡੇ ਨਾਲ ਮੌਜੂਦ ਨੇ। ਅਤੇ ਅਰਦਾਸ ਅਸੀਂ ਵਾਹਿਗੁਰੂ ਅੱਗੇ ਵੀ ਕਰਦੇ ਹਾਂ ਕਿ ਇਹੋ ਜਿਹੀਆਂ ਫਿਲਮਾਂ ਬਾਕਮਾਲ ਬਹੁਤ ਖੂਬਸੂਰਤ ਤਰੀਕੇ ਨਾਲ ਸੁਪਰ ਹਿੱਟ ਹੋਣ ਕਿ ਜਿਨ੍ਹਾਂ ਦੇ ਵਿੱਚ ਇੱਕ ਇਨਸਾਨੀਅਤ ਨੂੰ ਇਹ ਦਿਖਾਇਆ ਗਿਆ ਕਿ ਵੀ ਤੁਸੀਂ ਆਪਣੇ ਦਿਲ ਤੋਂ ਹੌਸਲਾ ਕਿਵੇਂ ਕ੍ਰੀਏਟ ਕਰਨਾ ਅਤੇ ਨਾਲ ਰਿਸ਼ਤਿਆਂ ਦੀ ਕੀ ਅਹਿਮੀਅਤ ਸਮਝਣੀ ਆ। ਉਹਨਾਂ ਦੇ ਲਈ ਜਿਹੜੀ ਰਾਈਟਿੰਗ ਹੈ ਜਾਂ ਉਹਨਾਂ ਦੀ ਡਾਇਰੈਕਸ਼ਨ ਆ ਜਾਂ ਉਹ ਐਕਟਰ ਜਿਹੜੇ ਆਪਦਾ ਕਿਵੇਂ ਸਵੈ ਵਿੱਚ ਵਾੜਦੇ ਆ ਅਤੇ ਸਵੈ ਤੋਂ ਸਰਬੱਤ ਵੱਲ ਜਾਂਦੇ ਆ। ਅਤੇ ਆਪਾਂ ਸਵਾਗਤ ਕਰਦੇ ਹਾਂ, ਮੇਰੇ ਨਾਲ ਬੈਠੇ ਨੇ ਇੱਕ ਮਲਟੀ ਟੈਲੈਂਟਡ ਜਿਹੜੇ ਸਾਡੇ ਹੁਣ ਤੋਂ ਜਦੋਂ ਜਦੋਂ ਅਸੀਂ ਜਵਾਨ ਹੋਣੇ ਸ਼ੁਰੂ ਹੋਏ ਤੇ ਜਵਾਨੀ ਦੇ ਵਿੱਚ ਉਹਨਾਂ ਨੇ ਐਕਟਿੰਗ ਸ਼ੁਰੂ ਕੀਤੀ ਸੀਗੀ, ਤੇ gurpreet ghuggi ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਨਾਲ ਸਾਡੇ ਕੋਲੇ ਜਿਹੜੇ ਇੱਕ ਸ਼ੁਰੂਆਤੀ ਉਹਨਾਂ ਦੀ ਜਿਹੜੀ ਸ਼ੁਰੂਆਤ ਹੈ ਐਡ ਸ਼ੂਟ ਤੋਂ ਹੁੰਦੀ ਹੈ, ਮਾਡਲਿੰਗ ਤੋਂ ਹੁੰਦੀ ਹੈ, ਤੇ ਸਾਊਥ ਫਿਲਮਾਂ ਤੋਂ ਸਾਡੇ ਕੋਲੇ ਪੰਜਾਬ 'ਚ ਵਾਪਸ ਆਏ ਨੇ। ਪੰਜਾਬੀ ਸਾਡੇ ਜਿਹੜੇ ਐਕਟਰਸ ਨੇ ਮਲਟੀ ਟੈਲੈਂਟਡ ਉਹ ਵੀ ਨੇ, ਜੈਸਮੀਨ ਭਸੀਨ ਜੀ, ਸਵਾਗਤ ਹੈ ਜੀ।
Thank you.
ਤੇ ਫਿਰ ਆ ਗਏ ਸਾਡੇ ਡਾਇਰੈਕਟਰ ਸਾਹਿਬ, ਜਿਨ੍ਹਾਂ ਨੇ ਇੱਕ ਗਾਇਕੀ ਤੋਂ ਸ਼ੁਰੂਆਤ ਕੀਤੀ ਆ, ਗਾਇਕੀ ਦੇ ਵਿੱਚ ਪਰਫੈਕਟ ਰਹੇ ਨੇ, ਫਿਰ ਐਕਟਿੰਗ ਕੀਤੀ, ਐਕਟਿੰਗ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਪਿਰਤ ਪਾਈ ਆ ਕਿ ਫਿਲਮਾਂ ਇੱਦਾਂ ਦੀਆਂ ਵੀ ਹੋਣੀਆਂ ਚਾਹੀਦੀਆਂ। ਫਿਰ ਨਾਲ ਉਹਨਾਂ ਨੇ ਪ੍ਰੋਡਿਊਸ ਕੀਤੀਆਂ ਤੇ ਡਾਇਰੈਕਟ ਕੀਤੀਆਂ ਤੇ ਸਟੋਰੀ ਰਾਈਟਿੰਗ ਫਿਲਮਾਂ ਦੀ ਜਿਹੜੀ ਉਹ ਲੈ ਕੇ ਆਏ ਨੇ। ਇੱਕ ਪਰਿਵਾਰ ਦੇ ਵਿੱਚ ਵੀ ਉਹਨਾਂ ਦੀ ਖੂਬਸੂਰਤੀ ਬਣਦੀ ਹੈ ਕਿ ਜਦੋਂ ਪਰਿਵਾਰ ਦੇ ਨਾਲ ਵਿਚਰਦੇ ਆ ਤੇ ਉਹ ਪਰਿਵਾਰ ਦੇ ਅੱਗੇ ਐਕਟਰ ਜਿਹੜੇ ਪੈਦਾ ਕਰਦੇ ਆ। ਸ਼ਿੰਦੇ ਉਹਨਾਂ ਦੀ ਗੱਲ ਆਪਾਂ ਕਰਾਂਗੇ, ਪਰ ਜੇ ਆਪਾਂ ਸਵਾਗਤ ਕਰਦੇ ਹਾਂ gippy grewal ਜੀ, ਸਾਡੇ ਮਲਟੀ ਟੈਲੈਂਟਡ, ਜਿਵੇਂ ਆਪਾਂ ਕਹਿੰਦੇ ਨੇ ਬਹੁਤ ਪੱਕੀ ਸ਼ਖਸੀਅਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you ਜੀ, thank you so much.
Gippy ਭਾਜੀ, ਤੁਹਾਡੇ ਤੋਂ ਸਟਾਰਟ ਕਰਦੇ ਹਾਂ। ਬਹੁਤ ਪੱਕੀ ਸ਼ਖਸੀਅਤ ਆਪਾਂ ਕਹਿ ਦਿੰਦੇ ਹਾਂ, ਪਰ ਬਹੁਤ ਪੱਕੀ ਸ਼ਖਸੀਅਤ ਦੇ ਵਿੱਚ ਜਿਹੜੇ ਪੱਖ ਹੁੰਦੇ ਆ ਉਹ ਪਰਫੈਕਟ ਹੋਣ। ਜੇ ਪਰਫੈਕਟ ਹੈਗੇ ਤਾਂ ਫਿਰ ਬਹੁਤ ਪੱਕੀ ਸ਼ਖਸੀਅਤ ਆ। ਤੁਸੀਂ ਹਰ ਇੱਕ ਪੱਖ ਨੂੰ ਜਿਵੇਂ ਜਿਵੇਂ ਚੁਣਿਆ, ਉਹਨੂੰ ਨਿਭਾਇਆ, ਬਹੁਤ ਖੂਬਸੂਰਤ ਤਰੀਕੇ ਨਾਲ ਤੁਸੀਂ ਸਾਰਿਆਂ ਨੂੰ ਵੱਲੋਂ ਕਬੂਲੇ ਗਏ ਹੋ। ਜੇ ਤੁਸੀਂ ਗਾਇਕੀ ਕੀਤੀ ਆ, ਪਰਫੈਕਟ ਆ, ਫਿਰ ਤੁਸੀਂ ਕਮੇਡੀ ਦੇ ਵਿੱਚ ਲੈ ਕੇ ਆਏ ਹੋ, ਕਮੇਡੀ ਦੇ ਨਾਲ ਸਾਰਾ ਤੁਹਾਡਾ ਟੀਮ ਵਰਕ ਜਿਹੜਾ ਬਹੁਤ ਖੂਬਸੂਰਤ ਰਿਹਾ। ਫਿਰ ਤੁਸੀਂ ਥ੍ਰਿਲ ਵੀ ਲੈ ਕੇ ਆਏ, ਵਾਰਨਿੰਗ, ਤੇ ਫਿਰ ਅਰਦਾਸ ਨੂੰ ਜਦੋਂ ਤੁਸੀਂ ਕੰਟੀਨਿਊ ਕੀਤਾ, ਉਹ ਇੱਕ ਟੀਮ, ਇੱਕ ਪਰਿਵਾਰ, ਮੈਂ ਗੱਲਾਂ ਬਾਤਾਂ ਸੁਣਦਾ ਰਹਿਣਾ ਤੁਹਾਡੀਆਂ, ਬੜੇ ਖੂਬਸੂਰਤ ਤਰੀਕੇ ਨਾਲ ਸੰਜੀਦਾ ਜਿਹੜੀ ਐਕਟਿੰਗ ਕੀਤੀ ਆ, ਰਾਈਟਿੰਗ ਕੀਤੀ ਆ। ਇਹ ਜਿਹੜੀ ਹੁਣ ਆਪਾਂ ਕਹਿ ਦਿੰਦੇ ਕਿ ਥਰਡ ਸੀਕੁਅਲ ਬਣਾਉਣਾ ਤੁਹਾਡੀ ਇੱਕ ਤਰ੍ਹਾਂ ਦੀ ਮਜਬੂਰੀ ਸੀ, ਇੱਕ ਜ਼ਿੰਮੇਵਾਰੀ ਬਣੀ ਸੀ। ਕਿਵੇਂ ਨਿਭਾ ਰਹੇ ਹੋ ਉਸ ਚੀਜ਼ ਨੂੰ, ਕਿਵੇਂ ਰਿਸਪੌਂਸ ਆ ਰਿਹਾ? ਜਿਵੇਂ ਕਹਿੰਦੇ ਨੇ ਵੀ ਆਪਾਂ ਵੇਟ ਕੀਤੀ ਆ ਕੋਈ ਪਰਫੈਕਸ਼ਨ ਦੇ ਲਈ, ਕੋਈ ਕਮੀ ਨਹੀਂ ਰਹੀ।
ਦੇਖੋ ਭਾਜੀ, ਪਹਿਲਾਂ ਤਾਂ ਮੈਂ ਦੱਸਾਂ ਕਿ ਪਰਫੈਕਟ ਤਾਂ ਕੋਈ ਵੀ ਨਹੀਂ ਹੈਗਾ, ਸਾਰਿਆਂ ਦਾ ਜ਼ੋਰ ਲੱਗਿਆ ਹੁੰਦਾ ਵੀ ਵਧੀਆ ਤੋਂ ਵਧੀਆ ਹੋਵੇ। ਜਦੋਂ ਪਹਿਲੀ ਫਿਲਮ ਬਣਾਈ ਸੀ ਤਾਂ ਉਹ ਬਣਨ ਤੋਂ ਬਾਅਦ ਬਹੁਤ ਐਪਰੀਸ਼ੀਏਟ ਹੋਏ। ਮੈਂ ਉਹਨੂੰ ਕਈ ਵਾਰੀ ਦੇਖਦਾ ਤਾਂ ਮੈਨੂੰ ਬਾਅਦ ਵਿੱਚ ਐਂ ਲੱਗਦਾ ਕਿ ਯਾਰ ਜੇ ਮੈਂ ਕਿਤੇ ਵਿੱਚ ਆਹ ਵੀ ਕਰ ਗਿਆ ਹੁੰਦਾ ਨਾ ਤਾਂ ਬਹੁਤ ਘੈਂਟ ਹੋ ਜਾਣਾ ਸੀ, ਆਹ ਵੀ ਐਂ ਹੋ ਜਾਂਦਾ। ਜਦ ਕਿ ਮੈਨੂੰ ਉਸ ਫਿਲਮ ਲਈ ਮੈਂ ਸੌ 'ਚੋਂ ਸੌ ਨੰਬਰਾਂ 'ਚ ਪਾਸ ਹੋਇਆ। ਫਿਰ ਵੀ ਇੱਕ ਜਿਹੜਾ ਆਪਦਾ ਬਾਅਦ 'ਚ ਸੋਚ ਹੁੰਦੀ ਆ, ਤੁਹਾਨੂੰ ਉਹ ਦੱਸਦੀ ਆ ਕਿ ਯਾਰ ਇੱਦਾਂ ਹੋ ਸਕਦਾ, ਉੱਦਾਂ ਹੋ ਸਕਦਾ। ਸੋ ਗੱਲ ਕਰੀਏ ਜੇ ਇਸ ਫਿਲਮ ਦੀ, ਤੀਜੀ ਫਿਲਮ, ਇਹ ਮਜਬੂਰੀ ਨਹੀਂ ਸੀ ਹੈ ਨਾ, ਇਹ ਸਾਡੀ ਜ਼ਿੰਮੇਵਾਰੀ ਸੀ, ਇਹ ਜ਼ਿੰਮੇਵਾਰੀ ਆ ਸਾਡੀ। ਔਰ ਮੈਂ ਬਿਲਕੁਲ ਵੀ ਇਸ ਫਿਲਮ ਨੂੰ ਕਦੇ ਇਹ ਸੋਚ ਕੇ ਨਹੀਂ ਬਣਾਇਆ ਹੈਗਾ ਕਿ ਯਾਰ ਫਟਾਫਟ ਆਪਾਂ ਬਣਾ ਲਈਏ ਅਤੇ ਤੀਜਾ ਭਾਗ ਆ ਅਤੇ ਵਧੀਆ ਫਿਲਮ ਚੱਲ ਜੂਗੀ ਜਾਂ ਕੁਛ ਇੱਦਾਂ। ਨਹੀਂ, ਮੈਂ ਦੋ ਸਾਲ ਪਹਿਲਾਂ ਵੀ ਘੁੱਗੀ ਭਾਜੀ ਨੂੰ ਕਿਹਾ ਸੀ, ਮੈਂ ਕਿਹਾ ਭਾਜੀ ਆਪਾਂ ਬਣਾਉਣ ਲੱਗੇ ਹਾਂ ਵੀ ਮੇਰੇ ਦਿਮਾਗ 'ਚ ਇੱਕ ਆਈਡੀਆ ਆਇਆ, ਡੇਟਾਂ ਸੈੱਟ ਕਰ ਲਓ। ਫਿਰ ਉਹ ਤੋਂ ਬਾਅਦ ਥੋੜ੍ਹਾ ਟਾਈਮ ਲੰਘਿਆ, ਇਹ ਕਹਿੰਦੇ ਵੀ ਕੀ ਚੱਕਰ ਆ ਡੇਟਾਂ ਦਾ। ਮੈਂ ਕਿਹਾ ਭਾਜੀ ਉਹ ਆਈਡੀਆ ਨਾ ਠੀਕ ਹੈ, ਪਰ ਬਸ ਜੋ ਆਪਾਂ ਚਾਹੁੰਦੇ ਹਾਂ ਉਹ ਨਹੀਂ ਹੈ, ਹੈ ਨਾ। ਸੋ ਭਾਜੀ ਨੇ ਵੀ ਕਿਹਾ ਵੀ ਆਪਾਂ ਉਦੋਂ ਬਣਾਉਣੀ ਆ ਜਦੋਂ ਆਪਾਂ ਨੂੰ ਲੱਗਿਆ ਵੀ ਇਸ ਟਾਈਮ ਅਸੀਂ ਇਸ ਤੋਂ ਬਿਹਤਰ ਨਹੀਂ ਸੀ ਬਣਾ ਸਕਦੇ। ਹੋ ਸਕਦਾ ਮੈਂ ਪੰਜ ਦੋ ਸਾਲਾਂ ਨੂੰ, ਤਿੰਨ ਸਾਲਾਂ ਨੂੰ ਹੋਰ ਕੁਝ ਬਣਾਵਾਂ ਤਾਂ ਮੈਂ ਕਹਾਂ ਵੀ ਯਾਰ ਮੈਂ ਇਸ ਤੋਂ ਬਹੁਤ ਬਿਹਤਰ ਬਣਾ, ਬਟ ਅੱਜ ਦੀ ਡੇਟ 'ਚ ਸਾਨੂੰ ਲੱਗਦਾ ਸੀ ਇਹ ਇਸ ਤੋਂ ਬਿਹਤਰ ਨਹੀਂ। ਸੋ ਅਸੀਂ ਉਹ ਚੀਜ਼ ਦੇ ਉੱਤੇ ਜ਼ੋਰ ਲਾਈਦਾ ਜੀ, ਐਫਰਟ ਕਰੀਦੀ ਆ। ਔਰ ਫਿਲਮਾਂ ਸਾਡਾ ਪਿਆਰ ਨੇ, ਸਾਡਾ ਪੈਸ਼ਨ ਹੈ, ਅਸੀਂ ਜਿਉਂਦੇ ਹੀ ਇਹਨਾਂ ਲਈ ਹਾਂ। ਸੋ ਕੰਮ ਕਰਦੇ ਹਾਂ ਤਾਂ ਫਿਲਮਾਂ ਲਈ ਕੰਮ ਕਰਦੇ ਹਾਂ, ਔਰ ਜਦੋਂ ਵਿਹਲੇ ਹੁੰਦੇ ਹਾਂ ਤਾਂ ਫਿਲਮਾਂ ਦੇਖਦੇ ਹਾਂ। ਸੋ ਐਂ ਟਾਈਮ ਲੰਘਦਾ, ਐਂ ਵਕਤ ਲੰਘਦਾ। ਔਰ ਮੈਨੂੰ ਮੈਂ ਬਲੈਸਡ ਹਾਂ ਕਿ ਮੇਰੀ ਜਿਹੜੀ ਟੀਮ ਹੈ ਉਹ ਮੈਨੂੰ ਬੜੀ ਸਟਰੋਂਗ ਮਿਲੀ ਆ, ਹੈ ਨਾ, ਖਾਸ ਕਰਕੇ ਇਸ ਫਿਲਮ ਲਈ। ਸੋ ਮੈਨੂੰ ਹਮੇਸ਼ਾ ਇੱਦਾਂ ਲੱਗਦਾ ਹੁੰਦਾ ਵੀ ਕੋਈ ਵੀ ਫਿਲਮ ਜੇ ਤੁਸੀਂ ਬਣਾਉਣੀ ਹੈ ਨਾ, ਜੇ ਤੁਸੀਂ ਐਕਟਰ ਵਧੀਆ ਚੂਜ਼ ਕਰ ਲਏ, ਉਹਨਾਂ ਨੇ ਜਿਹੜਾ ਕਰੈਕਟਰ ਨਿਭਾਉਣਾ ਹੈ, ਤਾਂ ਸਮਝ ਲਓ ਨੱਬੇ ਪਰਸੈਂਟ ਜੰਗ ਤਾਂ ਤੁਸੀਂ ਉਦੋਂ ਹੀ ਜਿੱਤ ਲੈਂਦੇ ਹੋ। ਠੀਕ ਹੈ ਜੀ। ਹੁਣ ਅੱਜ ਜੇ ਘੁੱਗੀ ਭਾਜੀ ਆ, ਕਈ ਵਾਰੀ ਅਸੀਂ ਇਹਨਾਂ ਨੂੰ ਉੱਦਾਂ ਹੀ ਖੜ੍ਹੇ ਸਟੇਜ ਦੇ ਉੱਤੇ ਲਿਆ ਕੇ ਮਾਈਕ ਫੜਾ ਦਈਏ, ਆਡੀਅੰਸ ਬੈਠੀ ਹੋਵੇ, ਕੂਕਾਂ ਮਾਰਦੀ ਆ, ਇਹ ਮਾਹੌਲ ਦੇਖ ਕੇ ਹੀ ਉਹਨਾਂ ਨੂੰ ਪੰਦਰਾਂ ਮਿੰਟ ਹਸਾ ਜਾਂਦੇ ਆ। ਅਤੇ ਜੇ ਕਿਤੇ ਦੂਸਰਾ ਵਿਸ਼ਾ ਚੱਕ ਲੈਣ ਤਾਂ ਇਹ ਉਹਨਾਂ ਨੂੰ ਟੀਚ ਕਰਨ ਲੱਗ ਜਾਣ ਤਾਂ ਇਹ ਉਹ ਕਰ ਜਾਂਦੇ ਆ, ਇਮੋਸ਼ਨ 'ਤੇ ਲਿਆਉਣ ਤਾਂ ਉਹ ਕਰ ਜਾਂਦੇ ਆ। ਸੋ ਉਹ ਬੰਦੇ ਬੰਦੇ 'ਚ ਕੈਪੇਬਿਲਿਟੀ ਹੁੰਦੀ ਹੈ, ਕਾਬਲੀਅਤ ਹੁੰਦੀ ਹੈ ਅਤੇ ਉਹਨੂੰ ਕਿੰਨੀ ਕੁ ਸਮਝ ਹੈ। ਸੋ ਮੈਨੂੰ ਐਂ ਲੱਗਦਾ ਕਿ ਜਦੋਂ ਮੈਂ ਘੁੱਗੀ ਭਾਜੀ ਨੂੰ ਲਿਆ ਸੀ ਤਾਂ ਮੈਂ ਸਾਰੇ ਪੱਖ ਸੋਚ ਕੇ ਇਹਨਾਂ ਨੂੰ ਕਾਸਟ ਕੀਤਾ ਸੀ ਵੀ ਯਾਰ ਮੇਰੀ ਬਹੁਤ ਹੈਲਪ ਹੋਊਗੀ, ਔਰ ਮੈਨੂੰ ਐਂ ਲੱਗਦਾ ਸੀ ਵੀ ਇਸ ਤੋਂ ਬਿਹਤਰ ਇਸ ਕਿਰਦਾਰ ਨੂੰ ਕੋਈ ਨਹੀਂ ਨਿਭਾ ਸਕਦਾ। ਸੋ ਹੁਣ ਮੇਰਾ ਕੀ ਹੁੰਦਾ, ਹੁਣ ਜੇ ਮੈਂ ਉਹਦੇ ਕਹਿਣ ਕੋ ਪੰਜਾਹ ਪਰਸੈਂਟ ਸਮਾਨ ਵੀ ਲੈ ਕੇ ਚਲੇ ਜਾਂਦਾ ਵਾਂ ਤਾਂ ਉਹ ਮੇਰਾ ਸੌ ਹੋ ਜਾਂਦਾ, ਅਤੇ ਮੈਂ ਕੋਸ਼ਿਸ਼ ਇਹ ਕਰਦਾ ਵੀ ਮੈਂ ਡੇਢ ਸੌ ਲੈ ਕੇ ਜਾਵਾਂ ਅਤੇ ਭਾਜੀ ਉਹਨੂੰ ਢਾਈ ਸੌ ਕਰਨ, ਠੀਕ ਹੈ, ਅਤੇ ਤਾਂ ਇਸ ਫਿਲਮ ਨੂੰ ਆਪਾਂ ਕਹਿ ਸਕਦੇ ਹਾਂ ਕਿ ਪੂਰਾ ਹੁੰਦੀ ਹੈ ਇਹ ਫਿਲਮ, ਹੈ ਨਾ। ਸੋ ਉਸ ਜ਼ਿੰਮੇਵਾਰੀ ਨਾਲ ਪੂਰੀ ਕੀਤੀ ਹੈ ਜੀ, ਔਰ ਮੈਨੂੰ ਉਮੀਦ ਆ ਕਿ ਜਿਨ੍ਹਾਂ ਨੂੰ ਸਾਡੀਆਂ ਪਹਿਲੀਆਂ ਦੋ ਫਿਲਮਾਂ ਵਧੀਆ ਲੱਗੀਆਂ, ਅਰਦਾਸ ਅਤੇ ਅਰਦਾਸ ਕਰਾਂ, ਉਹਨਾਂ ਨੂੰ ਬਹੁਤ ਹੀ ਵਧੀਆ ਲੱਗੂਗੀ ਇਹ ਫਿਲਮ।
ਇੱਕ ਸਿਨੇਮਾ ਬਦਲਦਾ ਜੀ, ਆਪਾਂ ਦੇਖਦੇ ਹਾਂ ਭਾਜੀ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਮੈਂ ਸਿਨੇਮੇ ਦੇ ਵਿੱਚ ਜਾਣ ਦੇ ਨਾਲ ਜਿਹੜੇ ਲੋਕ ਕੁਛ ਨਾ ਕੁਛ ਆਪਾਂ ਇਗਨੋਰ ਕਰ ਦਿੰਦੇ ਸੀ, ਪਰਸਨੈਲਿਟੀ 'ਤੇ ਕੁਛ ਨਾ ਕੁਛ ਇੱਕ ਨਿੱਕਾ ਜਿਹਾ ਦਾਗ ਲੱਗ ਜਾਂਦਾ ਵੀ ਇਹ ਸਿਨੇਮੇ ਜਾਂਦੇ ਲੋਕ। ਹੁਣ ਇੱਥੋਂ ਦਾ ਮਾਹੌਲ ਇੱਦਾਂ ਦਾ ਬਦਲ ਗਿਆ ਕਿ ਆਪਾਂ ਆਊਟਿੰਗ ਕਰਦੇ ਹਾਂ, ਸਿਨੇਮਾ ਇੱਕ ਰਿਸਪੈਕਟਡ ਚੀਜ਼ ਬਣ ਗਿਆ ਪੀ ਵੀ ਆਰ ਇੰਡੀਆ 'ਚ ਵੀ, ਪੰਜਾਬ 'ਚ ਵੀ। ਅਤੇ ਜਦੋਂ ਇੱਦਾਂ ਦੀਆਂ ਸਿੰਸੀਅਰ ਫਿਲਮਾਂ ਬਣਦੀਆਂ ਜਿਹਦੇ 'ਚ ਸਾਨੂੰ ਸਿੱਖਣ ਨੂੰ ਮਿਲਦਾ, ਸਾਨੂੰ ਇਨਸਾਨੀਅਤ ਦੇ ਵਿੱਚ ਸਾਨੂੰ ਇਹ ਹੁੰਦਾ ਕਿ ਵੀ ਅਸੀਂ ਕੁਛ ਨਾ ਕੁਛ ਆਪਣੇ ਦੁੱਖ ਆ, ਕੁਛ ਰਿਸ਼ਤਿਆਂ ਦਰਾੜਾਂ, ਉਹ ਜਦੋਂ ਵੇਖਦੇ ਇਮੋਸ਼ਨਲ ਹੁੰਦੇ ਆ। ਗੁਰਪ੍ਰੀਤ ਭਾਜੀ ਤੋਂ ਆਪਾਂ ਪੁੱਛਦੇ ਹਾਂ ਕਿ ਜਦੋਂ ਤੁਸੀਂ ਇਹ ਚੀਜ਼ ਸਕ੍ਰਿਪਟ ਦੇਖਦੇ ਆ, ਸਕ੍ਰਿਪਟ ਪੜ੍ਹਨ ਸਾਰ ਇੱਕ ਨਾ ਇਨਸਾਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਵੀ ਜੇ ਜੇ ਆਪਾਂ ਇਹਦੇ 'ਚ ਐਡ ਕੀ ਕਰ ਸਕਦੇ ਹਾਂ। ਤੁਹਾਡੀ ਰੂਹ ਦੀ ਜਿਹੜੀ ਅੰਦਰਲੀ ਜਿਹੜੀ ਹੁੰਦੀ ਆ ਸਿੱਖਿਆ, ਜਿਹੜਾ ਤੁਸੀਂ ਅਧਿਆਤਮਕਵਾਦ ਸਪਿਰਚੁਅਲ ਜਿਹੜਾ ਤੁਹਾਡੀਆਂ, ਜਿਵੇਂ ਭਾਈ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਸਟੇਜ 'ਤੇ ਬੋਲਦੇ ਹੋ, ਮੌਲਿਕ ਜਿਹੜੇ ਵਿਚਾਰ ਹੁੰਦੇ ਤੁਹਾਡੇ ਉਹ ਐਵੇਂ ਆਉਂਦੇ ਆ ਕਿ ਵੀ ਉਹ ਸਕ੍ਰਿਪਟਡ ਨਹੀਂ ਹੁੰਦੇ, ਫਿਲਮਾਂ 'ਚ ਸਕ੍ਰਿਪਟ ਲਿਖ ਸਕਦੇ ਹੋ। ਕੀ ਸਕ੍ਰਿਪਟ ਦੇ ਵਿੱਚ ਤੁਹਾਡੀ ਕੀ ਐਡੀਸ਼ਨ ਹੁੰਦਾ ਇੱਦਾਂ ਜੇ ਜਿਵੇਂ ਆਪਾਂ ਕਹਿ ਦਿੰਦੇ ਵੀ ਗੁਰਬਾਣੀ ਦੇ ਨਾਲ ਜੋੜਨਾ, ਇਨਸਾਨੀਅਤ ਨਾਲ ਜੋੜਨਾ, ਇਹ ਚੀਜ਼ਾਂ ਤੁਹਾਡੇ 'ਚ ਖਾਸ ਵੇਖੀਆਂ ਗਈਆਂ ਸਾਰੀ ਮਿਊਜ਼ਿਕ ਇੰਡਸਟਰੀ ਤੇ ਫਿਲਮ ਇੰਡਸਟਰੀ ਦੇ ਵਿੱਚ?
ਦੇਖੋ ਭਾਜੀ, ਛੋਟੀ ਜਿਹੀ ਬੇਨਤੀ ਹੈ ਕਿ ਜਿਹੜਾ ਸ਼ਬਦ ਹੈ ਨਾ, ਸ਼ਬਦ ਅਸਲ ਦੇ ਵਿੱਚ ਸ਼ੈੱਲ ਹੈ।
ਜਦੋਂ ਅਸੀਂ ਕੋਈ ਸ਼ੈੱਲ ਖੋਲ੍ਹਦੇ ਹਾਂ ਅਖਰੋਟ ਦਾ ਜਾਂ ਬਦਾਮ ਦਾ, ਉਹਦੀ ਜਿਹੜੀ ਵਿੱਚ ਗਿਰੀ ਹੈ, ਕੀਮਤ ਤਾਂ ਉਹਦੀ ਹੈ।
ਹਾਂਜੀ
ਸੋ ਸ਼ਬਦ ਦਾ ਸ਼ੈੱਲ ਜਦੋਂ ਖੋਲ੍ਹੋ, ਉਹਦੇ ਚੋਂ ਅਰਥ ਕਿਹੋ ਜਿਹਾ ਨਿਕਲਦਾ, ਕੀਮਤ ਸ਼ਬਦ ਦੀ ਉਹਦੇ ਨਾਲ ਹੈ।
ਹਾਂਜੀ
ਠੀਕ ਹੈ ਨਾ? ਤੇ ਇੱਦਾਂ ਹੀ ਗੁਰਬਾਣੀ ਤਾਂ ਇੱਕ ਇੱਕ ਸ਼ਬਦ ਇੱਕ ਇੱਕ ਜੀਵਨ 'ਚ ਮੈਨੂੰ ਲੱਗਦਾ ਸੰਪੂਰਨਤਾ ਲਿਆਉਣ ਲਈ ਬਹੁਤ ਹੈ। ਅਸੀਂ ਜਦੋਂ ਹੁਣ ਅਰਦਾਸ ਫਿਲਮ ਬਣਾਉਂਦੇ ਹਾਂ ਨਾ ਭਾਜੀ, ਜਿੱਦਾਂ ਹੁਣ ਗਿੱਪੀ ਜੀ ਨੇ ਦੱਸਿਆ ਤੁਹਾਨੂੰ ਕਿ ਦੋ ਤਿੰਨ ਸਾਲ ਪਹਿਲਾਂ ਵੀ ਪਲਾਨ ਬਣਿਆ ਸੀ ਕਿ ਇਹਨੂੰ ਕਰ ਲਈਏ, ਨਹੀਂ ਪਸੰਦ ਆਇਆ, ਕੁਛ ਵੀ ਨਹੀਂ ਕੀਤੀ। ਹੋ ਸਕਦਾ ਸੀ ਇਹ ਫਿਲਮ ਅਜੇ ਤਿੰਨ ਸਾਲ ਹੋਰ ਨਾ ਬਣਦੀ ਜੇ ਸਬਜੈਕਟ ਹੱਥ 'ਚ ਨਾ ਆਉਂਦਾ। ਵਰਨਾ ਜੇ ਉਹ ਅੱਗੇ ਕੰਮ ਹੀ ਚਲਾਉਣਾ ਹੋਵੇ, ਠੀਕ ਹੈ, ਇੱਕ ਆਈ ਸੋਲਾਂ ਦੇ ਵਿੱਚ, ਅਠਾਰਾਂ 'ਚ ਦੂਜੀ, ਵੀਹ 'ਚ ਤੀਜੀ, ਬਾਈ 'ਚ ਚੌਥੀ ਅਤੇ ਹੁਣ ਛੇਵੀਂ ਆਉਣ ਵਾਲੀ ਹੁੰਦੀ, ਫਿਰ ਤਾਂ ਰੇਲ ਬਣਾਈ ਹੁੰਦੀ। ਪਰ ਇਹ ਐਡਾ ਵਿਸ਼ਾਲ ਵਿਸ਼ਾ ਹੈ, ਐਡਾ ਵੱਡਾ ਸ਼ਬਦ ਹੈ ਨਾ ਅਰਦਾਸ, ਉਹਦੇ ਅਨੁਕੂਲ ਗੱਲ ਕਰਨੀ ਸਕਰੀਨ ਦੇ ਉੱਤੇ ਬਹੁਤ ਔਖੀ ਹੁੰਦੀ ਹੈ। ਸੋ ਉਹਦੇ 'ਤੇ ਇਹਨਾਂ ਦਾ ਬਹੁਤ ਰਿਸਰਚ ਵਰਕ ਚੱਲਦਾ ਰਹਿੰਦਾ ਸੀ। ਕਈ ਵਾਰੀ ਸਿਟਿੰਗਸ ਵੀ ਹੁੰਦੀਆਂ ਨੇ, ਆਪ ਹੀ ਰਿਜੈਕਟ ਕਰਕੇ ਉੱਠ ਜਾਈਦਾ ਵੀ ਨਹੀਂ ਇਹ ਰਹਿਣ ਦਿਓ। ਅਤੇ ਉਹ ਜਦੋਂ ਤੁਸੀਂ ਮੇਰੇ ਤੱਕ ਕਹਿੰਦੇ ਸਕ੍ਰਿਪਟ ਆਉਂਦੀ ਹੈ ਨਾ, ਉਹ ਡਾਇਰੈਕਟਰ ਦੀ ਖਾਸੀਅਤ ਹੈ ਜਾਂ ਰਾਈਟਰ ਦੀ ਖੂਬੀ ਹੈ ਕਿ ਸਾਨੂੰ ਹੀ ਇੰਨਾ ਕੁਛ ਦੇ ਦੇਵੇ ਕਿ ਸਾਡੇ ਕੋਲ ਪਹਿਲੀ ਗੱਲ ਤਾਂ ਇੰਪਰੋਵਾਈਜ਼ ਕਰਨ ਨੂੰ ਕੁਛ ਬਚੇ ਨਾ, ਪਰ ਜੇ ਇੰਪਰੋਵਾਈਜ਼ ਹੋਵੇ ਤਾਂ ਉਹ ਜਿੱਦਾਂ ਉੱਤੇ ਗਾਰਨਿਸ਼ਿੰਗ ਹੁੰਦੀ ਹੈ ਨਾ, ਫਿਰ ਜਿਹਨੂੰ ਕਹਿੰਦੇ ਸੋਨੇ 'ਤੇ ਸੁਹਾਗਾ, ਉੱਦਾਂ ਦੀ ਕੋਈ ਗੱਲ ਆਮਦ ਕਰੇ ਕੁਦਰਤ ਤੇ ਫਿਰ ਉਹ ਹੋਰ ਵੱਡੀ ਹੁੰਦੀ ਹੈ। ਸੋ ਅਰਦਾਸ ਵਿੱਚ ਅਸੀਂ ਇੰਨੇ ਓਪਨ ਹੋ ਕੇ ਚੱਲਦੇ ਹਾਂ, ਜਦੋਂ ਅਸੀਂ ਸੀਨ ਸ਼ੂਟ ਕਰਨਾ ਹੁੰਦਾ ਉਸ ਤੋਂ ਤਿੰਨ ਮਿੰਟ ਪਹਿਲਾਂ ਤੱਕ ਵੀ ਅਸੀਂ ਓਪਨ ਹੁੰਦੇ ਹਾਂ ਵੀ ਇਹਨੂੰ ਕਿਵੇਂ ਹੋਰ ਚੇਂਜ ਕੀਤਾ ਜਾ ਸਕਦਾ। ਪਤਾ ਨਹੀਂ ਐਨ ਮੌਕੇ 'ਤੇ ਮਹਾਰਾਜ ਨੇ ਕਿਹੜੀ ਗੱਲ ਦੀ ਸੋਝੀ ਦੇ ਦੇਣੀ ਹੈ ਵੀ ਇਹਨੂੰ ਇੱਦਾਂ ਕਰ ਲਓ, ਅਸੀਂ ਉੱਦਾਂ ਕਰ ਲੈਂਦੇ ਹਾਂ।
ਹਾਂਜੀ
ਬਟ ਪੂਰਾ ਉਹਦਾ ਹੋਮਵਰਕ ਕਰਕੇ ਅਰਦਾਸ ਦਾ ਫੇਰ ਚੱਲੀਦਾ। ਔਰ ਮੈਂ ਬਹੁਤ ਇਸ ਗੱਲੋਂ ਸ਼ੁਕਰਗੁਜ਼ਾਰ ਵੀ ਹਾਂ ਕਿ ਐਜ਼ ਐਨ ਐਕਟਰ ਤੁਹਾਨੂੰ ਕੁਛ ਐਸਾ ਕਰਨ ਨੂੰ ਮਿਲੇ ਜੋ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ ਅਤੇ ਤੁਹਾਡੇ ਕੋਲੋਂ ਜ਼ਰੂਰੀ ਨਹੀਂ ਕਿ ਹਰ ਕੋਈ ਕਰਵਾ ਸਕਦਾ। ਤੋ Gippy has given me this great chance, this great opportunity to express myself as an actor, ਕਿ ਮੈਂ ਐਜ਼ ਐਨ ਐਕਟਰ ਆਪਣੇ ਆਪ ਨੂੰ ਅਰਦਾਸ ਵਿੱਚ ਪ੍ਰੂਵ ਕਰ ਸਕਿਆ, ਕਿਉਂਕਿ ਇੱਕੋ ਹੀ ਬੰਦਾ ਹੈ ਜਿਹੜਾ ਹਰ ਕਿਰਦਾਰ ਦੇ ਇਮੋਸ਼ਨ ਦੇ ਨਾਲ ਉਹਦੇ ਇਮੋਸ਼ਨ ਨੂੰ ਜਿਉਂਦਾ, ਉਹ ਹਰ ਕਰੈਕਟਰ ਦੇ ਨਾਲ ਜੁੜਿਆ ਹੋਇਆ, ਉਹਦੇ ਨਾਲ ਜਾ ਕੇ ਉਹਦੇ ਹਾਣ ਦਾ ਹੋ ਜਾਂਦਾ।
ਹਾਂਜੀ
ਬੱਚੇ ਨਾਲ ਬੈਠਾ ਤੇ ਬੱਚਾ ਬਣ ਜਾਂਦਾ, ਬਜ਼ੁਰਗਾਂ ਨਾਲ ਬੈਠਾ ਬਜ਼ੁਰਗ ਹੋ ਜਾਂਦਾ, ਔਰਤਾਂ ਨਾਲ ਬੈਠਾ ਔਰਤ ਦੇ ਭਾਵ ਦੀ ਗੱਲ ਕਰਦਾ। ਸੋ ਇੰਨਾ ਸੋਹਣਾ ਕਰੈਕਟਰ ਇਹ ਮੈਨੂੰ ਸ਼ਿੰਗਾਰ ਕੇ ਹਰ ਵਾਰੀ ਦਿੰਦੇ ਨੇ ਅਤੇ ਮੈਨੂੰ ਉਹਦੇ 'ਚ ਆਪਣੀਆਂ ਇਨਪੁਟਸ ਦੇ ਕੇ ਹੋਰ ਜ਼ਿਆਦਾ ਮਜ਼ਾ ਆਉਂਦਾ। ਅਤੇ ਵਾਹਿਗੁਰੂ ਅੱਗੇ ਵੀ ਸਾਡੀ ਅਰਦਾਸ ਹੈ ਕਿ ਮੈਂ ਫਿਲਮਾਂ ਭਾਵੇਂ ਕਰਨੀਆਂ ਛੱਡ ਜਾਵਾਂ, ਇੱਕ ਟਾਈਮ 'ਤੇ ਆ ਕੇ ਬੰਦਾ ਕਹਿੰਦਾ ਚਲੋ ਬਹੁਤ ਕਰ ਲਿਆ, ਰਿਟਾਇਰ ਹੋ ਜਾਈਏ ਹੁਣ, ਪਰ ਮੈਂ ਸਾਲ 'ਚ ਜੇ ਇੱਕ ਫਿਲਮ ਕਰਿਆ ਕਰਾਂਗਾ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਵੀ ਇੱਕ ਕਰਿਆ ਕਰਾਂਗਾ, ਅਤੇ ਉਹ ਅਰਦਾਸ ਫਿਲਮ ਹੀ ਹੋਏਗੀ, ਉਹ ਮੈਂ ਜ਼ਰੂਰ ਕਰਿਆ ਕਰਾਂਗਾ ਜੀ।
ਬਿਲਕੁਲ ਜੀ, ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਰੰਗ ਤੁਹਾਡਾ ਜਿਹੜਾ ਸ਼ਖਸੀਅਤ ਦਾ ਅਸੀਂ ਹੁਣ ਤੱਕ ਦੇਖਦੇ ਆਏ ਹਾਂ, ਉਹ ਅਸੀਂ ਵੇਖਦੇ ਰਹੀਏ। ਜਿਵੇਂ ਕਹਿੰਦੇ ਨੇ ਵਰਸਟੈਲਿਟੀ ਤਾਂ ਉਸੇ 'ਚ ਹੀ ਆ ਕਿ ਵੀ ਘੁੱਗੀ ਭਾਜੀ ਐਸ 'ਚ ਵੀ ਫਿੱਟ ਬੈਠ ਗਿਆ, ਐਸ 'ਚ ਵੀ ਫਿੱਟ ਬੈਠ ਗਿਆ। ਅਰਦਾਸ ਦੀ ਜੇ ਆਪਾਂ ਗੱਲ ਕਰਦੇ ਹਾਂ, ਅਰਦਾਸ ਕਰਨ ਦੇ ਨਾਲ ਇੱਕ ਨਾਸਤਿਕ ਬੰਦੇ ਕੋਲ ਅਰਦਾਸ ਨਹੀਂ ਹੁੰਦੀ, ਉਹ ਸੁਸਾਈਡ ਕਰਨ ਵੱਲ ਜਾਊਗਾ ਵੀ ਖਤਮ ਹੋ ਗਿਆ ਸਾਰਾ ਕੁਛ। ਜਦੋਂ ਅਰਦਾਸ ਕਰਦਾ ਤਾਂ ਇੱਕ ਆਸ ਵੱਧ ਜਾਂਦੀ ਆ ਕਿ ਮੈਂ ਹਜੇ ਹੋਰ ਜਿਉਣਾ, ਕਿਉਂਕਿ ਇੱਕ ਵਾਹਿਗੁਰੂ ਅੱਲਾ ਜਾਂ ਭਗਵਾਨ ਹੈਗਾ ਕੋਈ।
ਇਹ ਚੀਜ਼ਾਂ ਦੇ ਨਾਲ ਜਦੋਂ ਆਪਾਂ ਦੇਖਦੇ ਹਾਂ ਕਿ ਸਾਡੀ ਆਪਦੀ ਨਿਸ਼ ਨਿਹਚਾ ਜੁੜੀ ਆ, ਅਸੀਂ ਆਪਦੇ ਨਾਲ ਆਪਦੇ ਲੋਕਾਂ ਨਾਲ ਜੁੜੇ, ਆਪਦੇ ਲੋਕਾਂ ਨੂੰ ਇੰਪ੍ਰੈਸ ਕਰਨ ਵਾਸਤੇ, ਅਸੀਂ ਵਧੀਆ ਤਰੀਕੇ ਨਾਲ ਉਹਨਾਂ ਨੂੰ ਜੋੜਨ ਵਾਸਤੇ ਜਦੋਂ ਇੱਕ ਮਿੱਠਾ ਦਿੰਦੇ ਹਾਂ, ਨਾਲ ਕਨੀਨ ਵੀ ਦੇ ਦਿੰਦੇ ਹਾਂ ਕਿ ਵੀ ਆਹ ਰਿਸ਼ਤਿਆਂ ਦੇ ਵਿੱਚ ਦਰਾਰਾਂ ਆਉਂਦੀਆਂ, ਇਹਨਾਂ ਨੂੰ ਐਵੇਂ ਸਮਝਣਾ।
ਜੀ।
ਜੈਸਮੀਨ ਭਸੀਨ ਜੀ ਨੂੰ ਆਪਾਂ ਪੁੱਛਦੇ ਹਾਂ ਕਿ ਇਹ ਸਾਊਥ ਵੱਲ ਜਾ ਕੇ ਆਏ ਨੇ, ਹਿੰਦੀ ਦੇ ਮਾਹੌਲ 'ਚ ਜ਼ਿਆਦਾ ਰਹਿ ਕੇ ਆਏ ਨੇ, ਪਰ ਪੰਜਾਬੀ ਨੇ। ਪੰਜਾਬੀਅਤ ਨਾਲ ਜਦੋਂ ਜੁੜਦੇ ਹਾਂ, ਜਦੋਂ ਤੁਸੀਂ ਪੰਜਾਬੀਅਤ ਆਪਦੀ ਰੂਹ ਦੇ ਨਾਲ ਜਿਹੜੀਆਂ ਐਕਟਿੰਗ ਕਰਨੀ ਆ, ਡਾਇਲੋਗ ਬੋਲਣੇ ਆ, ਬਜਾਏ ਕਿ ਸਾਊਥ ਦੇ ਜਿਹੜੀਆਂ ਚੀਜ਼ਾਂ ਆਪਾਂ ਦੇਖਦੇ ਹਾਂ, ਕਿੰਨਾ ਕੁ ਮਜ਼ਾ ਆਉਂਦਾ ਜਦੋਂ ਆਪਣੀ ਆਪਦੀ ਭਾਸ਼ਾ ਦੇ ਵਿੱਚ ਆਪਦੇ ਲੋਕਾਂ 'ਚ ਰਹਿ ਕੇ ਜਦੋਂ ਆਪਾਂ ਅਭਿਨੈ ਕਰਦੇ ਹਾਂ, ਲੋਕਾਂ ਨਾਲ ਜੁੜਦੇ ਹਾਂ, ਟੀਮ ਨਾਲ ਜੁੜਦੇ ਹਾਂ?
ਮਜ਼ਾ ਆਉਣ ਤੋਂ ਆਉਣ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ I feel proud, my family feels proud, because ਮੈਂ ਐਜ਼ ਐਨ ਆਰਟਿਸਟ ਬਹੁਤ ਕੰਮ ਕੀਤਾ ਹੈ ਹਿੰਦੀ, ਤਮਿਲ, ਤੇਲਗੂ ਸਭ ਜਗ੍ਹਾ, ਬਟ ਮੈਂ ਕਦੇ ਵੀ ਆਪਣੀ ਫੈਮਿਲੀ ਨੂੰ ਇੰਨਾ ਖੁਸ਼ ਹੁੰਦੇ ਨਹੀਂ ਵੇਖਿਆ ਜਦੋਂ ਮੈਂ when I started doing Punjabi, they were very happy, they were so proud. ਮੈਨੂੰ ਯਾਦ ਹੈ ਜਦ ਹਨੀਮੂਨ ਕੀਤੀ ਸੀ, ਮੇਰੇ ਚਾਚਾ ਨੇ ਸਪੈਸ਼ਲ ਸਕਰੀਨਿੰਗ ਰੱਖੀ ਸੀ ਦਿੱਲੀ।
ਓਕੇ,
ਤੋ I feel very good. It feels like I'm home. I feel welcome and it's it's a different kind of joy.
ਬਿਲਕੁਲ ਜੀ। ਗਿੱਪੀ ਭਾਜੀ, ਆਪਾਂ ਸਾਰੀਆਂ ਚੀਜ਼ਾਂ ਜਦੋਂ ਮੈਂ ਵੇਖ ਰਿਹਾ, ਨਾਲ ਨਾਲ ਮੇਰੇ ਕੁਐਸਚਨ ਹੋਰ ਵੱਡੇ ਹੁੰਦੇ ਜਾਂਦੇ ਆ, ਪਰ ਮੈਂ ਛੋਟੀ ਜਿਹੀ ਗੱਲ ਕਰਨ ਦੇ ਨਾਲ ਨਾਲ ਮੈਂ ਇੱਕ ਐਡ ਕਰਨਾ ਚਾਹੁੰਦਾ ਕਿ ਜਿਵੇਂ ਕੋਕ ਹੈ, ਕੈਡਬਰੀ ਆ, ਆਪਾਂ ਕੋਲਗੇਟ ਕਹਿ ਦਿੰਦੇ ਆ, ਇੱਕ ਬ੍ਰਾਂਡ ਬਣੇ ਵੇ ਆ, ਉਹ ਉਹਨਾਂ ਨੂੰ ਲੋੜ ਨਹੀਂ, ਸਾਰੀ ਉਮਰ ਲੋਕ ਵਰਤਣਗੇ। ਪਰ ਜਦੋਂ ਆਪਾਂ ਵੇਖਦੇ ਹਾਂ ਕਿ ਵੀ ਇਹਨਾਂ ਦੀ ਸਟਿਲ ਪ੍ਰਮੋਸ਼ਨ ਚੱਲ ਰਹੀ ਆ, ਅਰਦਾਸ ਇੱਕ ਇੱਦਾਂ ਦਾ ਹੀ ਬ੍ਰਾਂਡ ਆ, ਉਹਦੀ ਸਟਿਲ ਪ੍ਰਮੋਸ਼ਨ ਕਰ ਰਹੇ ਹੋ ਤੁਸੀਂ ਕਿ ਜਦ ਕਿ ਪਤਾ ਵੀ ਸਾਰਿਆਂ ਨੇ ਵੇਖਣੀ ਵੇਖਣੀ ਆ। ਤੁਸੀਂ ਜਿਹੜੀ ਨੋਰਮਲ ਜ਼ਿੰਦਗੀ ਦੇ ਵਿੱਚ ਤੁਹਾਡੀ ਪਰਿਵਾਰਕ ਲਾਈਫ ਵੀ ਆ, ਤੁਹਾਡੀ ਹੋਰ ਅੱਗੇ ਸ਼ੂਟਿੰਗ ਵੀ ਸਾਰੀ ਚੱਲਦੀ ਆ, ਉਹਨੂੰ ਸਾਰਿਆਂ ਨੂੰ ਦੇਖ ਕੇ ਤੁਸੀਂ ਜਦੋਂ ਇਸ ਲੈਵਲ 'ਤੇ ਆਉਣੇ ਆ ਕਿ ਇੱਕ ਟਾਈਮ ਦੇ ਉੱਤੇ ਤੁਹਾਨੂੰ ਬੈਠ ਕੇ ਇੱਕ ਸਕ੍ਰਿਪਟ ਲਿਖਣੀ ਆ, ਜਿਵੇਂ ਘੁੱਗੀ ਬਾਈ ਜੀ ਨੇ ਕਿਹਾ ਕਿ ਵੀ ਸਾਡੇ ਕਰੈਕਟਰ ਵੀ ਤੁਸੀਂ ਵੇਖਣੇ ਆ। ਨਾਨਕ ਸਿੰਘ ਜਿਹੜੇ ਨਾਵਲਕਾਰ ਨੇ ਸਾਡੇ, ਉਹਨਾਂ ਦੀ ਖਾਸੀਅਤ ਸੀਗੀ ਕਿ ਵੀ ਜਦੋਂ ਉਹਨਾਂ ਦੇ ਦਿਮਾਗ 'ਚ ਇੱਕ ਪਲੋਟ ਬਣ ਜਾਂਦਾ ਸੀਗਾ ਅਤੇ ਫਿਰ ਉਹ ਇੱਕ ਧਰਮਸ਼ਾਲਾ ਦੇ ਵਿੱਚ ਇੱਕ ਜਗ੍ਹਾ 'ਤੇ ਲੈ ਕੇ ਡੇਢ ਦੋ ਮਹੀਨੇ ਲਾ ਕੇ ਉੱਥੇ ਉਹ ਸਕ੍ਰਿਪਟ ਸਾਰੀ ਲਿਖ ਕੇ ਖਰੜਾ ਲੈ ਕੇ ਆਉਂਦੇ ਸੀ। ਕਿਵੇਂ ਟਾਈਮ ਕੱਢਦੇ ਹੋ ਇਹ ਚੀਜ਼ਾਂ 'ਚੋਂ ਕ੍ਰੀਏਟੀਵਿਟੀ ਲਈ?
ਨਹੀਂ, ਐਕਚੁਅਲੀ ਕੀ ਹੈ ਕਿ ਮੈਂ ਤੁਹਾਨੂੰ ਦੱਸਾਂ, ਹਰ ਬੰਦੇ ਦਾ ਜਿਹੜਾ ਸਟਾਈਲ ਆ ਉਹ ਆਪਣਾ ਆਪਣਾ ਹੁੰਦਾ। ਗਾ- ਗਾਇਕੀ ਦੇ ਸਟਾਈਲ ਆਪਣੇ ਨੇ, ਐਕਟਿੰਗ ਦੇ ਸਟਾਈਲ ਆਪਣੇ ਨੇ। ਮੈਂ ਕਹਾਂ ਮੈਂ ਘੁੱਗੀ ਭਾਜੀ ਨੂੰ ਫੋਲੋ ਕਰਕੇ ਇਹਨਾਂ ਵਾਂਗੂ ਕਰੂੰਗਾ ਤਾਂ ਮੈਂ ਇਹਨਾਂ ਤੋਂ ਬਿਹ- ਬਿਹਤਰ ਕਰ ਸਕਦਾ ਜਾਂ ਮੈਂ ਇਹਨਾਂ ਵਾਂਗੂ ਨਹੀਂ, ਉਹ ਨਹੀਂ ਹੋ ਸਕਦਾ। ਹਰ ਬੰਦੇ ਦਾ ਪਰਫੋਰਮਰ, ਅੱਜ ਮੇਰੀ ਫਿਲਮ 'ਚ ਕਮਾਲ ਦੇ ਪਰਫੋਰਮਰ ਨੇ। ਘੁੱਗੀ ਭਾਜੀ ਦਾ ਇੱਕ ਆਪਣਾ ਸਟਾਈਲ ਹੈ, ਪ੍ਰਿੰਸ ਕਮਲਜੀਤ ਦਾ ਇੱਕ ਆਪਣਾ ਸਟਾਈਲ ਹੈ, ਰਿਸ਼ੀ ਮੈਮ ਨੇ ਉਹ ਜੋ ਕਰਦੇ ਨੇ, ਇਹ ਨਹੀਂ ਹੈ ਕਿ ਰੂਪੀ ਮੈਮ ਨੇ ਕੀਤਾ, ਉਹਨਾਂ ਨੇ ਕਮਾਲ ਕੀਤਾ, ਸੋਹੀ ਸਾਹਿਬ ਨੇ ਜੋ ਕੀਤਾ। ਤੁਸੀਂ ਬਲੀਵ ਕਰਿਓ, ਮੈਂ ਮੈਨੂੰ ਹਮੇਸ਼ਾ ਹੀ ਕੁਛ ਕੁ ਬੰਦੇ ਇੱਦਾਂ ਦੇ ਨੇ, ਮੈਨੂੰ ਐਂ ਲੱਗਦਾ ਹੁੰਦਾ ਕਿ ਜੇ ਮੈਂ ਡਾਇਰੈਕਟ ਕਰਾਂ ਤਾਂ ਇਹ ਮੇਰੀ ਫਿਲਮ 'ਚ ਹੋਣ ਹੀ ਹੋਣ, ਵੀ ਮੈਂ ਇਹਨਾਂ ਤੋਂ ਬਿਨਾਂ ਨਾ ਕਰ ਨਹੀਂ ਸਕਦਾ। ਉਹਨਾਂ 'ਚੋਂ ਸੋਹੀ ਸਾਹਿਬ ਇੱਕ ਨੇ, ਮੈਨੂੰ ਵਧੀਆ ਲੱਗਦੇ ਨੇ, ਉਹਨਾਂ ਦਾ ਸ਼ਕਲ ਹੀ ਵਧੀਆ ਲੱਗਦੀ ਆ। ਸੋ ਕ੍ਰੀਏਟਿਵਿਟੀ ਇੱਕ ਚੀਜ਼ ਇੱਦਾਂ ਦੀ ਆ ਭਾਜੀ, ਇਹ ਕਿਤੇ ਵੀ ਹੋ ਸਕਦੀ ਆ। ਸੋ ਮੈਨੂੰ ਪਰਸਨਲੀ ਐਂ ਲੱਗਦਾ ਕਿ ਮੈਨੂੰ ਇਹਦੇ ਲਈ ਟਾਈਮ ਕੱਢਣਾ ਨਹੀਂ ਪੈਂਦਾ, ਇਹ ਆਟੋਮੈਟਿਕ ਚੀਜ਼ਾਂ ਨੇ। ਸੋ ਗੱਲਾਂ ਗੱਲਾਂ ਦੇ ਵਿੱਚੋਂ ਫਿਲਮਾਂ ਨਿਕਲਦੀਆਂ ਨੇ, ਕਿਉਂਕਿ ਮੈਂ ਫਿਲਮਾਂ ਬਹੁਤ ਜ਼ਿਆਦਾ ਕਾਲਪਨਿਕ ਉੱਦਾਂ ਨਹੀਂ ਲਿਖਦਾ, ਮੇਰੀਆਂ ਗੱਲਾਂ 'ਚੋਂ ਗੱਲਾਂ ਹੁੰਦੀਆਂ ਨੇ, ਹੈ ਨਾ। ਐ ਨਹੀਂ ਹੈ ਕਿ ਫਿਕਸ਼ਨਲ ਨਹੀਂ ਆ ਬਹੁਤ ਜ਼ਿਆਦਾ, ਹੈ ਨਾ, ਕਿ ਅਵੈਂਜਰਸ ਤਾਂ ਆਪਾਂ ਲਿਖਦੇ ਨਹੀਂ ਗੇ, ਹੈ ਨਾ। ਸੋ ਇਹ ਆਮ ਗੱਲਾਂ ਨੇ। ਹੁਣ ਜਿਵੇਂ ਘੁੱਗੀ ਭਾਜੀ ਬੈਠੇ ਗੱਲਾਂ ਦੱਸਦੇ ਹੁੰਦੇ ਆ, ਕਈ ਵਾਰੀ ਇਹਨਾਂ ਦੀ ਕਹਾਣੀ 'ਚੋਂ ਕੋਈ ਕਹਾਣੀ ਨਿਕਲ ਆਉਂਦੀ ਆ ਅਤੇ ਉਹ ਮੈਨੂੰ ਅੱਛਾ ਲੱਗਦਾ ਵਾ ਔਰ ਮੈਨੂੰ ਲੱਗਦਾ ਕਿ ਰਿਲੇਟ ਕਰਦੀਆਂ ਨੇ ਉਹ ਚੀਜ਼ਾਂ। ਸੋ ਇੱਦਾਂ ਹੀ ਨਿਕਲੇ ਆਉਂਦੇ। ਔਰ ਬਾਕੀ ਜਿਹੜੀ ਤੁਸੀਂ ਆਹ ਗੱਲ ਇੱਕ ਕੀਤੀ ਸੀ ਬ੍ਰੈਂਡ ਵਾਲੀ, ਸੋ ਮੈਨੂੰ ਇੱਦਾਂ ਲੱਗਦਾ ਭਾਜੀ ਇਸ ਫਿਲਮ ਦੀ ਮੈਂ ਬਹੁਤ ਜ਼ਿਆਦਾ ਐਤਕੀ ਪ੍ਰਮੋਸ਼ਨ ਕਰਨ ਬਾਰੇ ਸੋਚ ਰਿਹਾ। ਔਰ ਮੈਂ ਘੁੱਗੀ ਭਾਜੀ ਨੂੰ ਵੀ ਕਿਹਾ ਸੀਗਾ, ਮੈਂ ਕਿਹਾ ਭਾਜੀ ਮੈਨੂੰ ਇੱਦਾਂ ਲੱਗਦਾ ਕਿ ਆਪਣੀ ਇਹ ਬਿਹਤਰੀਨ ਫਿਲਮ ਹੈ। ਇਸ ਫਿਲਮ ਨੇ ਸਾਨੂੰ ਇੰਨਾ ਕੁਛ ਦਿੱਤਾ, ਇਸ ਫਿਲਮ ਨੇ ਸਾਨੂੰ ਬੜੀਆਂ ਦੁਆਵਾਂ ਦਿੱਤੀਆਂ। ਅਸੀਂ ਜਿੱਥੇ ਜਾਂਦੇ ਹਾਂ, ਕਈ ਵਾਰੀ ਮੈਨੂੰ ਯਾਦ ਆ ਪਿਛਲੀ ਵਾਰੀ ਅਸੀਂ ਕੈਨੇਡਾ ਗਏ ਸੀ, ਇੰਨੀਆਂ ਅਸੀਸਾਂ ਮਿਲੀਆਂ ਸਕਰੀਨਿੰਗ ਤੋਂ ਬਾਹਰ ਨਿਕਲਦੇ ਹੋਏ ਕਿ ਬੀਬੀਆਂ ਰੋ ਪਈਆਂ, ਹੈ ਨਾ, ਮਾਤਾਵਾਂ ਸਾਡੀਆਂ, ਉਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ। ਮੈਂ ਚਾਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਫਿਲਮਾਂ ਕਰਨੀਆਂ, ਪਰ ਇਹ ਸਭ ਤੋਂ ਵੱਡੀ ਹੋਵੇ, ਇਹ ਸਾਡੀ ਪਹਿਲੇ ਨੰਬਰ ਦੀ ਫਿਲਮ ਹੋਵੇ, ਹੈ ਨਾ। ਉਸ ਦੇ ਲਈ ਮੈਂ ਇਸ ਫਿਲਮ ਨੂੰ ਘਰ ਘਰ ਪਹੁੰਚਾਉਣਾ ਚਾਹੁੰਦਾ। ਮੈਂ ਤਾਂ ਇੱਥੇ ਆਇਆ ਕਿ ਤੁਸੀਂ ਸਾਨੂੰ ਮਿਲੋਗੇ, ਤੁਸੀਂ ਇਸ ਦਾ ਪ੍ਰਚਾਰ ਕਰੋਗੇ, ਹਰ ਬੰਦਾ ਸਾਡੀ ਗੱਲ ਸੁਣੂਗਾ, ਫਿਲਮ ਬਾਰੇ ਸਮਝ ਲੱਗੂ, ਹੈ ਨਾ। ਕਿਉਂਕਿ ਤਾਂ ਜੋ ਭਾਜੀ ਕਿਤੇ ਨਾ ਕਿਤੇ ਇੱਕ ਚੀਜ਼ ਤੁਸੀਂ ਸਭ ਨੂੰ ਆਪਾਂ ਨੂੰ ਅੰਡਰਸਟੈਂਡ ਕਰਨੀ ਪੈਣੀ ਆ, ਅਸੀਂ ਤਾਂ ਬਣਾ ਹੀ ਰਹੇ ਹਾਂ, ਬਾਕੀ ਇੱਦਾਂ ਦੀਆਂ ਫਿਲਮਾਂ ਉਦੋਂ ਬਣਨ ਲੱਗਣਗੀਆਂ ਜਦੋਂ ਇਹਨਾਂ ਦੇ ਬਿਜ਼ਨਸ, ਇਹਨਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਉੱਪਰ ਹੋ ਜਾਣਗੇ। ਨਹੀਂ ਲੋਕਾਂ ਨੂੰ ਸ਼ਾਇਦ ਐਂ ਲੱਗਦਾ ਕਿ ਕਮਰਸ਼ੀਅਲ ਫਿਲਮਾਂ ਜ਼ਿਆਦਾ ਬਣਾਉਣ ਦੇ ਵਿੱਚ ਜ਼ਿਆਦਾ ਫਾਇਦਾ ਹੈ, ਠੀਕ ਹੈ, ਕਿਉਂਕਿ ਆਰਟਿਸਟ ਤਾਂ ਉਹੀ ਨੇ, ਪ੍ਰੋਡਕਸ਼ਨ ਦੀ ਕੋਸਟ ਉਹੀ ਆ, ਸਭ ਕੁਝ ਉਹੀ ਆ। ਬੰਦਾ ਕਹਿੰਦਾ ਯਾਰ ਯਾਰ ਸਾਰਾ ਕੁਝ ਉਹੀ ਆ ਤਾਂ ਫਿਰ ਉਹੀ ਬਣਾਓ ਜਿਹਦੇ ਚੱਲਣ ਦੇ ਸਭ ਤੋਂ ਜ਼ਿਆਦਾ ਚਾਂਸ ਨੇ। ਸੋ ਮੈਨੂੰ ਐਂ ਲੱਗਦਾ ਕਿ ਦੇਖੋ ਨੋ ਡਾਊਟ ਪਿਛਲੀਆਂ ਦੋ ਫਿਲਮਾਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਦੇਖਿਆ, ਉਸ ਟਾਈਮ ਦੇ ਹਿਸਾਬ ਨਾਲ ਉਹ ਸਭ ਤੋਂ ਵੱਡੀਆਂ ਬਾਕਸ ਆਫਿਸ ਸੀਗੀ ਉਹਨਾਂ ਦੇ, ਪਰ ਹੁਣ ਦੇ ਹਿਸਾਬ ਨਾਲ ਮੈਂ ਚਾਹੁੰਦਾ ਇਹਦਾ ਬਾਕਸ ਆਫਿਸ ਜ਼ਿਆਦਾ ਵੱਡਾ ਹੋਵੇ।
ਇੱਕ ਨਿੱਕਾ ਸਵਾਲ ਨਾਲ ਕੰਟੀਨਿਊ, ਕੀ ਡਿਫਰੈਂਸ ਦੇਖਦੇ ਹੋ ਜਦੋਂ ਓ ਟੀ ਟੀ ਅੱਜ ਜਿਹੜੇ ਪਲੇਟਫਾਰਮ ਆ ਕਾਫੀ ਜਿਹੜੇ ਉਹ ਉੱਪਰ ਜਾ ਰਹੇ ਅਤੇ ਸਿਨੇਮੇ ਨੂੰ ਲੋਕ ਇਵੇਂ ਕਹਿੰਦੇ ਵੀ ਚਲੋ ਕੋਈ ਨਹੀਂ, ਇਹ ਆ ਜਾਣੀ ਹੈ ਫਿਲਮ, ਜਿਹੜਾ ਇੱਕ ਪਰਿਵਾਰ ਦੇ ਨਾਲ ਸਿਨੇਮੇ 'ਚ ਵੇਖ ਬੈਠ ਕੇ ਵੇਖਣ ਦਾ ਆਨੰਦ ਆ, ਉਹਨੂੰ ਡਿਫਰੈਂਸ਼ੀਏਟ ਕਿਵੇਂ ਕਰਦੇ ਹੋ? ਕਈ ਜਿਹੜੀਆਂ ਹੁੰਦੀਆਂ ਆਪਾਂ ਕਹਿ ਦਿੰਦੇ ਕਿ ਵੀ ਘਰੇ ਸਾਰਿਆਂ ਕੋਲ ਇੱਕ ਨਿੱਕੇ ਨਿੱਕੇ ਸਿਨੇਮੇ ਆ, ਉਹਨਾਂ ਦੇ ਵਿੱਚ ਜਿਹੜਾ ਥੋੜ੍ਹਾ ਬਹੁਤ ਡਬਲ ਮੀਨਿੰਗ ਵੀ ਪਰੋਸਿਆ ਜਾ ਰਿਹਾ। ਇੱਕ ਸਿਨੇਮੇ ਦੇ ਵਿੱਚ ਬੈਠ ਕੇ ਪਰਿਵਾਰ ਨਾਲ ਵੇਖਣ ਦਾ ਜਿਹੜਾ ਇੱਕ ਡਿਫਰੈਂਟ ਕਨਸੈਪਟ ਸੀਗਾ।
ਭਾਜੀ ਮੈਨੂੰ ਕੀ ਲੱਗਦਾ ਕਿ ਦੇਖੋ ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ ਹੈਗੇ। ਦੇਖੋ ਅੱਜ ਮੈਂ ਕਹਾਂ ਮੈਂ ਘੁੱਗੀ ਭਾਜੀ ਨੂੰ ਲੈ ਕੇ ਫਿਲਮ ਬਣਾਈ ਆ। ਇੱਕ ਤਾਂ ਇਹ ਆ ਕਿ ਮੈਂ ਓ ਟੀ ਟੀ 'ਤੇ ਪਾਤੀ, ਸਾਰਿਆਂ ਨੇ ਉਹਦਾ ਇੱਕ ਪੈਕੇਜ ਲਿਆ ਹੋਇਆ ਵਾ, ਦੜੇ 'ਚ ਲੋਕੀ ਘੁੱਗੀ ਭਾਜੀ ਨੂੰ ਦੇਖ ਗਏ ਉੱਥੇ। ਇੱਕ ਇਹ ਆ ਵੀ ਇਹਨਾਂ ਦੇ ਲਈ ਕਿਸੇ ਬੰਦੇ ਨੇ ਪੰਜਾਹ ਡਾਲਰ ਖਰਚ ਕੇ ਜਾਣਾ ਵਾ, ਸਪੈਸ਼ਲੀ ਇਹਨਾਂ ਨੂੰ ਦੇਖਣ ਜਾਣਾ ਕਿ ਯਾਰ ਐ ਆਰਟਿਸਟ ਦਾ ਪਤਾ। ਹੁਣ ਇੱਥੇ ਆਪਣੇ ਸ਼ੋਅ ਹੁੰਦੇ ਆ ਕਲਾਕਾਰਾਂ ਦੇ, ਲੋਕੀ ਕਈ ਕਲਾਕਾਰ ਬਹੁਤ ਵੱਡੇ ਹੁੰਦੇ ਆ, ਗਾਣੇ ਹਿੱਟ ਹੁੰਦੇ ਆ, ਪਰ ਉਹਨਾਂ ਦੀ ਟਿਕਟ ਨਹੀਂ ਵਿਕਦੀ, ਕੋਈ ਜਾਂਦਾ ਨਹੀਂ ਹੈ, ਉਹਨਾਂ ਨੂੰ ਵੈਸੇ ਸੁਣ ਲੈਂਦੇ ਆ। ਕਈਆਂ ਦੀ ਆਪਾਂ ਟਿਕਟ ਲੈ ਕੇ ਜਾਂਦੇ ਹਾਂ, ਆਪਾਂ ਕਹਿੰਦੇ ਯਾਰ ਐਂ ਉਹ ਆਪਣੇ ਦਮ 'ਤੇ ਚੀਜ਼ ਆ। ਸੋ ਮੈਨੂੰ ਐਂ ਲੱਗਦਾ ਕਿ ਸਿਨੇਮਾ ਇੱਕ ਬਹੁਤ ਵੱਡਾ, ਔਰ ਦੂਸਰਾ ਕੀ ਆ, ਮੈਨੂੰ ਹੁਣ ਵੀ ਐਂ ਲੱਗਦਾ ਕਿ ਇੱਕ ਇਹ ਜ਼ਰੂਰ ਆ ਕਿ ਓ ਟੀ ਟੀ ਨੇ ਇੱਕ ਬਹੁਤ ਸਹਾਰਾ ਦਿੱਤਾ ਲੋਕਾਂ ਨੂੰ। ਪਹਿਲਾਂ ਲੋਕ ਮਾੜੀ ਫਿਲਮ ਵੀ, ਐਵਰੇਜ ਫਿਲਮ ਨੂੰ ਵੀ ਸਿਨੇਮੇ 'ਚ ਦੇਖ ਲੈਂਦੇ ਸੀ। ਹੁਣ ਅਗਲਾ ਕਹਿੰਦਾ ਯਾਰ ਇਹਨੂੰ ਕਾਹਨੂੰ, ਇਹ ਇੰਨੀ ਵਧੀਆ ਤਾਂ ਲੱਗ ਨਹੀਂ ਰਹੀ, ਰਹਿਣ ਦਿੰਦੇ, ਇਹਨੂੰ ਬਾਅਦ 'ਚ ਦੇਖ ਲਾਂਗੇ। ਪਰ ਚੰਗੀ ਚੀਜ਼ ਨੂੰ ਬੰਦੇ ਸਿਨੇਮੇ 'ਚ ਦੇਖਣ ਜਾਂਦੇ ਨੇ। ਇਹ ਚੀਜ਼ ਨੂੰ ਆਪਾਂ ਨੂੰ ਐਕਸੈਪਟ ਕਰਨਾ ਪੈਣਾ, ਕਿਉਂਕਿ ਆਪਾਂ ਅਸੀਂ ਪੰਜਾਬ 'ਚ ਬੈਠ ਕੇ ਕਈ ਸਾਊਥ ਦੀਆਂ ਫਿਲਮਾਂ ਸਿਨੇਮੇ 'ਚ ਦੇਖ ਲਈਆਂ ਯਾਰ, ਠੀਕ ਆ। ਇਸ ਕਰਕੇ ਥੋੜ੍ਹੀ ਉਹ ਕਿਹੜਾ ਸਾਡੀ ਭੂਆ ਦੇ ਮੁੰਡੇ ਸੀਗੇ, ਠੀਕ ਹੈ। ਸਾਨੂੰ ਉਹਨਾਂ ਦਾ ਕੰਟੈਂਟ ਬਹੁਤ ਵਧੀਆ ਲੱਗਿਆ, ਸਾਨੂੰ ਲੱਗਿਆ ਕਿ ਯਾਰ ਇਹਨਾਂ ਦੀ ਫਿਲਮ ਕਮਾਲ ਦੀ ਹੈ। ਸੋ ਉਸ ਦੌੜ ਦੇ ਵਿੱਚ ਚੱਲਦੇ ਹੋਏ ਮੈਨੂੰ ਇਹ ਲੱਗਦਾ ਕਿ ਯਾਰ ਸਾਨੂੰ ਵੀ ਰੱਬ ਨੇ ਸਾਰਾ ਕੁਝ ਦਿੱਤਾ, ਹੱਥ ਪੈਰ ਸੋਚ, ਸਾਡੇ ਕੋਲੇ ਐਡਾ ਵਿਰਸਾ ਹੈ, ਸਾਡੇ ਕੋਲੇ ਇੰਨੀਆਂ ਚੀਜ਼ਾਂ ਨੇ, ਸਾਡਾ ਕਲਚਰ, ਸਾਡਾ ਹੈਰੀਟੇਜ, ਸਾਡੇ ਕੋਲ ਕਿੰਨਾ ਕੁਛ ਹੈ। ਜੇ ਅਸੀਂ ਕੋਈ ਚੱਜ ਦੀ ਚੀਜ਼ ਬਣਾਵਾਂਗੇ, ਜੇ ਸਾਡੀਆਂ ਫਿਲਮਾਂ ਉੱਤੇ ਨਹੀਂ ਜਾ ਰਹੀਆਂ ਤਾਂ ਇਹਦਾ ਮਤਲਬ ਸਾਡੇ 'ਚ ਕੋਈ ਕਮੀ ਹੈ, ਲੋਕਾਂ 'ਚ ਥੋੜ੍ਹੀ। ਅਤੇ ਅਸੀਂ ਆਪਣੇ ਆਪਣੀ ਚੀਜ਼ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਨ 'ਤੇ ਲੱਗੇ ਹੋਏ ਹਾਂ। ਔਰ ਅਸੀਂ ਐਤਕੀ ਇਸ ਫਿਲਮ ਦੇ ਵਿੱਚ ਵੀ ਸਬਜੈਕਟ ਤਾਂ ਚਲੋ ਪਹਿਲੇ ਵੀ ਸਾਡੇ ਦੋਨੇ ਪਾਸ ਹੋਏ ਨੇ, ਬਟ ਇਸ ਫਿਲਮ ਦੇ ਵਿੱਚ ਅਸੀਂ ਨਵੀਆਂ ਕਹਾਣੀਆਂ ਲੈ ਕੇ ਆਂਦੀਆਂ ਨੇ, ਉਸ ਤਰ੍ਹਾਂ ਦਾ ਰੰਗ ਲੈ ਕੇ ਆਂਦਾ ਜਿਹੜਾ ਤੁਸੀਂ ਕਦੇ ਪਹਿਲਾਂ ਨਹੀਂ ਦੇਖਿਆ ਹੋਊਗਾ, ਹੈ ਨਾ। ਸੋ ਮੈਨੂੰ ਐਂ ਲੱਗਿਆ ਕਿ ਨਵੀਂ ਕਹਾਣੀ ਕੀ ਹੋ ਸਕਦੀ ਆ, ਉਹਦੇ 'ਤੇ ਕੰਮ ਕੀਤਾ ਹੈ, ਕਿਉਂਕਿ ਉਹ ਲੋਕੀ ਉਹਨਾਂ ਨੇ ਆਪਣੀਆਂ ਕਹਾਣੀਆਂ ਨਾਲ ਸਾਨੂੰ ਖਿੱਚਿਆ।
ਸੀਕੁਅਲ ਕਈ ਵਾਰੀ ਇਵੇਂ ਹੁੰਦੇ ਆ, ਜਿਵੇਂ ਆਪਾਂ ਫਿਲਮਾਂ ਦੇਖ ਲੈਂਦੇ ਹਾਂ ਕਿ ਵੀ ਉਹ ਇੱਕ ਕਹਾਣੀ ਲਗਾਤਾਰ ਅੱਗੇ ਤੁਰਦੀ ਆ, ਸੀਜ਼ਨ ਜਿਹੜੇ ਅੱਗੇ ਚੱਲਦੇ ਆ, ਉਹ ਕਿਤੇ ਨਾ ਕਿਤੇ ਇੱਕ ਆਪਣੀ ਐਕਸਾਈਟਮੈਂਟ ਜਗਾ ਜਾਂਦੀ। ਜਦੋਂ ਨਵਾਂ ਸੀਜ਼ਨ ਆਉਂਦਾ ਨਾ, ਸਾਨੂੰ ਪਿਛਲਾ ਰੀਕਾਲ ਕਰਨਾ ਪੈਂਦਾ ਕਿ ਵੀ ਕੀ ਸੀ ਕਹਾਣੀ ਇਹ। ਜਿਹੜੀ ਤੁਹਾਡੀ ਇੱਕ ਜਿਹੜੀ ਸੀਕੁਅਲ ਦੀ ਖਾਸੀਅਤ ਹੈ ਕਿ ਇੱਕ ਇੱਕ ਸੰਪੂਰਨ ਫਿਲਮ ਇੱਕ ਟਾਈਮ 'ਤੇ ਸੰਪੰਨ ਹੁੰਦੀ ਆ, ਕੰਪਲੀਟ ਹੁੰਦੀ ਆ। ਕਿਉਂਕਿ ਬਾਈ ਜਦੋਂ ਆਪਾਂ ਦੇਖਦੇ ਹਾਂ ਲੋਕ ਸਾਡੇ ਕੋਲੇ ਗੱਲਾਂ ਕਰਦੇ ਸੀ, ਜਦੋਂ ਆਪਸ 'ਚ ਐਜ਼ ਏ ਫਰੈਂਡ ਗੱਲਾਂ ਕਰਦੇ ਹਾਂ, ਤਾਂ ਥੀਏਟਰ ਦੇ ਆਰਟਿਸਟ ਆਪਣੇ ਕੋਲੇ ਖਾਸ ਜਿਹੜੇ ਫਿਲਮਾਂ ਦੇ ਤੁਹਾਡੇ ਕੋਲ ਟੀਮ 'ਚ ਹੈਗੇ ਆ, ਉਹ ਕਾਫੀ ਟਾਈਮ ਤੋਂ ਇਵੇਂ ਆ ਰਹੇ ਆ ਕਿ ਵੀ ਉਹਨਾਂ ਦੇ ਰੋਲ ਜਿਹੜੇ ਆ ਉਹ ਡਿਫਰੈਂਟ ਹੁੰਦੇ, ਕਰੈਕਟਰ ਡਿਫਰੈਂਟ ਹੁੰਦੇ ਆ, ਪਰ ਉਹ ਨਿਭਾਉਂਦੇ ਬਹੁਤ ਬਾਖੂਬ ਆ। ਉਹਨਾਂ 'ਤੇ ਹੀ ਵਿਸ਼ਵਾਸ ਬੱਝਿਆ ਕਿ ਥੀਏਟਰ ਆਰਟਿਸਟ ਹੁਣ ਹੋਰ ਜਿਹੜੇ ਨਵੇਂ ਆ ਪ੍ਰੋਡਿਊਸ ਕਰਨ, ਉਹ ਕਿੱਥੇ ਖੁੰਝ ਰਿਹਾ?
ਨਹੀਂ ਨਹੀਂ, ਬਿਲਕੁਲ ਨਹੀਂ ਖੁੰਝ ਰਹੇ ਜੀ, ਪਰ ਜਿੱਦਾਂ ਇੱਕ ਇਹ ਪ੍ਰੋਫੈਸ਼ਨਲ ਪਲੈਟਫਾਰਮ ਹੈ, ਹੈ ਨਾ ਜੀ, ਇਹਦੇ ਵਿੱਚ ਮੈਂ ਵੀ ਚਾਹਾਂ ਕਿ ਮੈਂ ਆਪਣੇ ਪੁੱਤਰ ਨੂੰ ਧੱਕੇ ਨਾਲ ਕਾਮਯਾਬ ਕਰਨਾ, ਚਾਹੇ ਉਹ ਮੇਰਾ ਬੇਟਾ ਵੀ ਨਹੀਂ ਹੋ ਸਕਦਾ, ਅਤੇ ਜਿਹੜਾ ਅੱਛਾ ਆਰਟਿਸਟ ਹੈ ਉਹਨੂੰ ਕੋਈ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦਾ।
ਹਾਂਜੀ।
ਆਪਾਂ ਇਹ ਸੋਚ ਕੇ ਤਾਂ ਨਹੀਂ ਨਵੇਂ ਨਵੇਂ ਰੋਜ਼ ਲਿਆ ਸਕਦੇ ਕਿ ਥੀਏਟਰ ਚੋਂ ਆਏ ਨੇ ਤੇ ਫਿਲਮਾਂ 'ਚ ਲਿਆ। ਫਿਲਮ ਇੱਕ ਕਮਰਸ਼ੀਅਲ ਐਕਟੀਵਿਟੀ ਹੈ, ਉਹਦਾ ਸ਼ੁੱਕਰਵਾਰ ਹੀ ਪਤਾ ਲੱਗ ਜਾਂਦਾ ਵੀ ਜਿਹੜਾ ਕਰੋੜਾਂ ਰੁਪਈਆ ਲੱਗਾ ਸੀ ਇਹ ਤਰ ਗਿਆ ਕਿ ਰੁੜ ਗਿਆ। ਸੋ ਇਸ ਕਰਕੇ ਅਸੀਂ ਮੈਂ ਭਾਜੀ ਨੂੰ ਫੋਰਸ ਕਰ ਸਕਦਾ, ਮੇਰਾ ਭਾਵੇਂ ਛੋਟੇ ਭਰਾਵਾਂ ਵਾਂਗੂ ਹੈ ਗਿੱਪੀ, ਮੈਂ ਧੱਕਾ ਨਹੀਂ ਕਰ ਸਕਦਾ ਕਿ ਭਾਜੀ ਤੁਹਾਨੂੰ ਮੈਂ ਮੇਰੇ ਮੁੰਡੇ ਨੂੰ ਹੀਰੋ ਬਣਾਉਣਾ ਪਏਗਾ, ਕਿਉਂਕਿ ਉਹਨੂੰ ਪਤਾ ਵੀ ਪਿਆਰ, ਰਿਸਪੈਕਟ, ਪਿਆਰ ਆਪਣੀ ਥਾਂ ਤੇ, ਪਰ ਇੱਦਾਂ ਨਹੀਂ ਕਿ ਤੁਸੀਂ ਹੀਰੋ ਬਣਾ ਦਿਓ ਜੀ ਚਾਚੇ ਦੇ ਮੁੰਡੇ ਨੂੰ, ਭੂਆ ਦੇ ਮੁੰਡੇ ਨੂੰ। ਇੱਦਾਂ ਹੀ ਥੀਏਟਰ ਕਰਨ ਵਾਲੇ ਅੱਛੇ ਆਰਟਿਸਟ ਜਿਹੜੇ ਨੇ ਉਹ ਆਪਣੀ ਥਾਂ ਆਪ ਬਣਾ ਰਹੇ ਨੇ। ਤੁਸੀਂ ਜਦੋਂ ਅਸੀਂ ਫਿਲਮਾਂ ਸ਼ੁਰੂ ਕੀਤੀਆਂ ਸੀ ਜੀ ਆਇਆਂ ਨੂੰ, ਸਾਨੂੰ ਮਾਣ ਵਤਨਾਂ ਦਾ, ਉਦੋਂ ਅਜੇ ਗਿੱਪੀ ਭਾਜੀ ਹੁਣਾਂ ਨੇ ਵੀ ਸ਼ੁਰੂ ਨਹੀਂ ਸੀ ਕੀਤਾ ਸਿਨੇਮਾ।
ਹਾਂਜੀ। ਹੂੰ ਹੂੰ
ਉਦੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਦੇਖ ਲਓ ਕਿੰਨੇ ਕੁ ਸੌ ਕਲਾਕਾਰ ਤੁਹਾਨੂੰ ਮੈਂ ਗਿਣਾ ਸਕਦਾ ਜਿਹੜੇ ਇੰਟਰੋਡਿਊਸ ਹੋਏ ਨੇ ਪੰਜਾਬੀ ਸਿਨੇਮਾ 'ਚ, ਜਿਹੜੇ ਨਵੇਂ ਸੌ ਤਾਂ ਮੈਂ ਕਿਹਾ ਸਟੈਬਲਿਸ਼ ਆਰਟਿਸਟ ਨੇ ਜਿਹੜੇ ਡੇ ਟੂ ਡੇ।
ਜ਼ਿਆਦਾ।
ਤੁਹਾਨੂੰ ਪਤਾ ਬੀਨੂ ਮੇਰੇ ਤੋਂ ਕਿੰਨੀ ਦੇਰ ਬਾਅਦ ਆਇਆ, ਬੀਨੂ ਢਿੱਲੋਂ, ਉਹਨੂੰ ਉਹਨੂੰ ਕੋਈ ਇਸ ਕਰਕੇ ਤਰਸ ਖਾ ਕੇ ਨਹੀਂ ਲਿਆਇਆ ਕਿ ਇਹਨੇ ਥੀਏਟਰ ਦੀ ਐਮ ਏ ਕੀਤੀ ਤੇ ਇਹਨੂੰ ਲੈ ਲਓ।
ਹਾਂਜੀ।
ਕਰ ਕਰਮਜੀਤ ਅਨਮੋਲ ਆਪਣੇ ਆਪ ਆਇਆ, ਹਾਰਬੀ ਸੰਘਾ ਮੇਰੇ ਨਾਲ ਹੁੰਦਾ ਸੀ, ਮੇਰਾ ਅਸਿਸਟੈਂਟ ਹੁੰਦਾ ਸੀ, ਉਹਦਾ ਕਲਾ ਸੀ ਉਹਦੇ ਕੋਲ, ਅੱਜ ਮੇਰੇ ਬਰਾਬਰ ਰੋਲ ਕਰਦਾ ਫਿਲਮਾਂ ਦੇ ਵਿੱਚ। ਇੱਦਾਂ ਹੀ ਆ ਮੁੰਡਾ ਹਨੀ ਮੱਟੂ ਹੈ, ਉਹ ਕਿੰਨਾ ਸੋਹਣਾ ਕੰਮ ਕਰ ਰਿਹਾ। ਮੈਂ ਮਲਕੀਤ ਰੌਣੀ ਸਾਡੀ ਫਿਲਮ ਦੇ ਵਿੱਚ, ਹਰ ਫਿਲਮ 'ਚ ਹੁੰਦੇ ਨੇ, ਅਰਦਾਸ ਵਿੱਚ ਥੀਏਟਰ ਕਰਦੇ ਹੁੰਦੇ ਸੀ। ਮੈਡਮ ਆਪਣੀ ਮੈਡਮ ਭੰਗੂ, ਗੁਰਪ੍ਰੀਤ ਭੰਗੂ ਮੈਡਮ, ਜਿਹੜੇ ਅਰਦਾਸ 'ਚ ਮੇਰੇ ਮਦਰ ਬਣੇ ਸੀ ਪਹਿਲੋਂ, ਹੁਣ ਇਹਦੇ 'ਚ ਵੀ ਹੈਗੇ ਨੇ। ਅਤੇ ਰਘਵੀਰ ਬੋਲੀ ਦਾ ਭਾਜੀ ਨੇ ਜ਼ਿਕਰ ਕੀਤਾ, ਇਹ ਲੋਕ ਕਿੱਥੋਂ ਆਏ ਫਿਰ? ਰਾਣਾ ਰਣਵੀਰ ਥੀਏਟਰ ਕਰਦੇ ਹੁੰਦੇ ਸੀ।
ਮੇਰੇ ਕਹਿਣ ਤੋਂ ਭਾਵ ਵੀ ਇੱਥੇ ਇੱਥੇ ਖੜ੍ਹੇ ਹਾਂ ਆਪਾਂ ਹਜੇ ਕਾਫੀ ਟਾਈਮ ਤੋਂ।
ਨਹੀਂ ਇਹ ਨਹੀਂ ਨਹੀਂ ਇੱਥੇ ਨਹੀਂ ਜੀ, ਆਹ ਹਨੀ ਮੱਟੂ ਹੁਣ ਨਵੀਂ ਐਂਟਰੀ ਹੈ
ਹਾਂਜੀ।
ਇਹ ਨਵੀਂ ਐਂਟਰੀ ਵਾਲੇ ਨੇ, ਆਹ ਨਵੀਂ ਐਂਟਰੀ ਵਾਲੇ ਨੇ।
ਆ, ਵਿੱਚ ਬੜੇ ਨੇ, ਮੁੰਡਾ ਸੁਖਵਿੰਦਰ ਰਾਜ ਹੈ, ਇੱਦਾਂ ਭਾਜੀ ਬੜੇ ਰੋਜ਼ ਤੋਂ ਲੱਖਾ ਲਹਿਰੀ ਹੋਣੀ ਹੈ ਨਾ, ਹਾਂ ਜਗਜੀਤ ਸੰਧੂ ਹੁਣ ਆਇਆ।
ਨਹੀਂ, ਹੋਰ ਬੜੇ ਨੇ, ਹੁਣ ਜਗਜੀਤ ਆਇਆ, ਜਗਜੀਤ ਆਇਆ, ਉਹ ਮੁੰਡਾ ਮੁੰਡੇ ਆ, ਧੀਰਜ ਹੁਣੀ ਆਏ ਨੇ।
ਅੱਛਾ ਫਿਰ ਭਾਜੀ ਉਹ ਮੁੰਡਾ ਵਰਮਾ ਆਪਣਾ ਟਿੰਕਾ ਜੱਟ, ਹਰੀਸ਼
ਹਾਂ ਹਾਂ, ਹਰੀਸ਼ ਵਰਮਾ।
ਹਰੀਸ਼ ਵਰਮਾ, ਹਰੀਸ਼ ਵਰਮਾ।
ਵਰਮਾ ਹੈ ਨਾ ਜੀ, ਉਹ ਥੀਏਟਰ ਕਰਦਾ ਕਰਦਾ ਗੁਰਸ਼ਰਨ ਸਿੰਘ ਹੁਣਾਂ ਨਾਲ ਥੀਏਟਰ ਕਰਦਾ ਆਇਆ। ਹਰਦੀਪ ਗਿੱਲ ਅੱਜ ਕੱਲ੍ਹ ਕਿੰਨਾ ਅੱਛਾ ਕੰਮ ਕਰ ਰਹੇ ਨੇ, ਉਹ ਮੇਰੇ ਨਾਲ ਅੱਜ ਤੋਂ ਪੱਚੀ ਸਾਲ ਪਹਿਲਾਂ ਥੀਏਟਰ ਕਰਦੇ ਹੁੰਦੇ ਸੀ, ਪਰ ਫਿਲਮਾਂ 'ਚ ਵਾਰੀ ਆਈ ਅੱਜ ਤੋਂ ਚਾਰ ਸਾਲ ਪੰਜ ਸਾਲ ਪਹਿਲਾਂ, ਪਰ ਜਦੋਂ ਆਈ ਤਾਂ ਉਦੋਂ ਆਈ।
ਹਾਂਜੀ ਹਾਂਜੀ।
ਇਹ ਰੋਜ਼ ਤੋਂ ਰੋਜ਼ ਲੋਕ ਇੰਟਰੋਡਿਊਸ ਹੁੰਦੇ ਜਾ ਰਹੇ ਨੇ, ਪਰ ਇੱਥੇ ਵੈਕਿਊਮ ਇੰਨਾ ਜ਼ਿਆਦਾ ਨਹੀਂ ਹੈਗਾ ਕਿ ਇੱਕੋ ਟਾਈਮ ਆ ਕੇ ਸੌ ਬੰਦਾ ਇਹਦੇ 'ਚ ਖਪਤ ਹੋ ਜੇ। ਉਹਨੂੰ ਜਿੱਦਾਂ ਜਿਹਨੂੰ ਬ੍ਰੇਕ ਮਿਲਦੀ ਹੈ, ਜਿਹੜਾ ਅਵੇਲ ਕਰ ਗਿਆ ਉਸ ਬ੍ਰੇਕ ਨੂੰ, ਉਹ ਸਥਾਪਿਤ ਹੋ ਜਾਂਦਾ ਸਾਡੀ ਲਾਈਨ ਦੇ ਵਿੱਚ।
ਬਿਲਕੁਲ। ਟੀਮ ਨੂੰ ਵੀ ਇੱਕ ਸਾਰਿਆਂ ਨੂੰ ਸਵਾਲ ਆ ਵੀ ਜਦੋਂ ਇੱਥੇ ਹੁਣ ਤੁਸੀਂ ਆਪਾਂ ਵੇਖਦੇ ਹਾਂ ਕਿ ਓਪਰਚੁਨਿਟੀ ਜਿਹੜੀਆਂ ਖੁੱਲ੍ਹੀਆਂ ਨੇ ਇੰਗਲੈਂਡ ਵਾਂਗੂ, ਮਤਲਬ ਸ਼ਾਇਦ ਕੁਛ ਨਾ ਕੁਛ ਓਪਰਚੁਨਿਟੀਜ਼ ਇੱਦਾਂ ਦੀਆਂ ਮਿਲਣੀਆਂ ਸ਼ੁਰੂ ਹੋਈਆਂ ਕਿ ਫਿਲਮ ਨੂੰ ਬਣਾਉਣੀ ਸੌਖੀ ਹੋ ਗਈ ਇੱਥੇ। ਆਸਟ੍ਰੇਲੀਆ 'ਚ ਕਿਵੇਂ ਵੇਖ ਰਹੇ ਹਾਂ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇੱਥੋਂ ਦੇ ਟੈਲੈਂਟ ਨੂੰ ਵੀ? ਜਿਵੇਂ ਆਪਾਂ ਮੇਰੀ ਅਗਲੀ ਗੱਲ ਦਾ ਇਹੀ ਸੀਗਾ ਕਿ ਵੀ ਜਦੋਂ ਆਪਾਂ ਵੇਖੀਏ ਕਿ ਵੀ ਇੱਥੇ ਵੀ ਕੁਛ ਟੈਲੈਂਟਡ ਲੋਕ ਹੈਗੇ ਨੇ, ਉਹਨਾਂ ਨੂੰ ਪਲੇਟਫਾਰਮ ਅਵੇਲ ਕਰਨ ਲਈ ਤੁਹਾਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਕੀ ਮੌਕਾ ਮਿਲ ਸਕਦਾ?
ਇਹਦੇ 'ਚ ਵੈਸੇ ਤਾਂ ਪ੍ਰੋਡਿਊਸਰ ਦੀ ਤੌਰ 'ਤੇ ਤੁਹਾਨੂੰ ਗਿੱਪੀ ਭਾਜੀ ਦੱਸਣਗੇ, ਬਟ ਉਹੀ ਹੈ ਕਿ ਜਿੱਦਾਂ ਹੁਣ ਕਈ ਲੋਕਾਂ ਨੂੰ ਇਹ ਵੀ ਹੁੰਦਾ ਕਿ ਤੁਸੀਂ ਉੱਥੋਂ ਆਰਟਿਸਟ ਲੈਂਦੇ ਹੋ, ਕੈਨੇਡਾ ਤੋਂ ਕਿਉਂ ਨਹੀਂ, ਇੰਗਲੈਂਡ ਤੋਂ। ਪਰ ਇਹ ਫਿਲਮ ਜਿਹੜੀ ਹੈ, ਸਿਰਫ ਇਹ ਨਹੀਂ ਹੁੰਦਾ ਕਿ ਸਤਾਈ ਤਰੀਕ ਤੋਂ ਸ਼ੂਟਿੰਗ ਸ਼ੁਰੂ ਹੈ ਅਤੇ ਸਾਨੂੰ ਸਤਾਈ ਤਰੀਕ ਨੂੰ ਬੰਦਾ ਇੰਡੀਆ ਚਾਹੀਦਾ। ਛੇ ਮਹੀਨੇ ਪਹਿਲਾਂ ਮੀਟਿੰਗ ਸ਼ੁਰੂ ਹੋ ਜਾਂਦੀਆਂ, ਕਰੈਕਟਰ 'ਤੇ ਵਰਕਸ਼ਾਪਸ ਲੱਗਦੀਆਂ ਨੇ, ਸਕ੍ਰਿਪਟ 'ਤੇ ਲੱਗਦੀਆਂ ਨੇ। ਔਰ ਮੈਨੂੰ ਲੱਗਦਾ ਕਿ ਇਹਨਾਂ ਮੁਲਕਾਂ 'ਚ ਬੈਠਾ ਕੋਈ ਬੰਦਾ ਵੀ ਇੰਨਾ ਵਿਹਲਾ ਨਹੀਂ ਕਿ ਜਿਹੜਾ ਦਸ ਵਾਰੀ ਇੰਡੀਆ ਸਿਰਫ ਇਸ ਵਿਜ਼ਿਟ 'ਚ ਜਾ ਸਕੇ ਕਿ ਮੈਂ ਜਾ ਕੇ ਡਿਸਕਸ ਕਰ ਲਵਾਂ। ਹੋ ਸਕਦਾ ਦਸ ਵਿਜ਼ਿਟ ਤੋਂ ਬਾਅਦ ਪ੍ਰੋਡਿਊਸਰ ਨੂੰ ਇਹੀ ਕਹਿਣਾ ਪੈ ਜਾਏ ਕਿ ਨਹੀਂ, ਗੱਲ ਬਣ ਨਹੀਂ ਰਹੀ, ਇਹ ਕਰੈਕਟਰ ਸੂਟ ਨਹੀਂ ਕਰ ਰਿਹਾ, ਆਪਾਂ ਫੇਰ ਕਦੀ ਕਿਸੇ ਹੋਰ ਫਿਲਮ 'ਚ ਕਰਾਂਗੇ। ਸਾਡੇ ਉੱਥੇ ਮੀਟਿੰਗਸ ਹੁੰਦੀਆਂ ਨੇ, ਦਸ ਮੀਟਿੰਗਸ ਤੋਂ ਬਾਅਦ ਵੀ ਕਈ ਵਾਰੀ ਐਕਟਰ ਹੀ ਕਹਿ ਦਿੰਦਾ, ਭਾਜੀ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਇਹ ਕਰੈਕਟਰ ਨਹੀਂ ਕਰਦਾ। ਸੋ ਇਹ ਜਿੱਥੇ ਕੰਮ ਹੁੰਦਾ ਨਾ, ਐਕਟਰ ਦਾ ਉੱਥੇ ਹੋਣਾ, ਨੇੜੇ ਤੇੜੇ ਹੋਣਾ, ਅਪਰੋਚੇਬਲ ਹੋਣਾ ਬਹੁਤ ਲਾਜ਼ਮੀ ਹੈ। ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਚੰਗੀ ਗੱਲ ਇਹ ਹੈ ਕਿ ਜਦੋਂ ਇੱਥੇ ਫਿਲਮਾਂ ਬਣਨਗੀਆਂ, ਆਸਟ੍ਰੇਲੀਅਨ ਗਵਰਨਮੈਂਟ ਫਿਲਮ ਪਾਲਿਸੀ ਲੈ ਕੇ ਆਈ ਹੈ, ਉਹਦੇ 'ਚ ਮੈਂਡੇਟਰੀ ਹੋ ਜਾਂਦਾ ਕਿ ਤੁਹਾਡੇ ਲੋਕਲ ਜਿਹੜੇ ਆਰਟਿਸਟ ਨੇ, ਲੋਕਲ ਟੈਕਨੀਸ਼ੀਅਨਸ ਨੇ, ਉਹਨਾਂ ਨੂੰ ਕੰਮ ਮਿਲੇ। ਔਰ ਡੈਫੀਨੇਟਲੀ ਇਹਦੇ ਨਾਲ ਆਸਟ੍ਰੇਲੀਅਨ ਸਟੱਫ ਜਿੰਨਾ ਵੀ ਹੈ, ਚਾਹੇ ਟੈਕਨੀਕਲ ਸਟੱਫ ਹੋਵੇ ਜਾਂ ਸਾਡਾ ਜਿਹੜਾ ਪਰਫਾਰਮਿੰਗ ਆਰਟਸ ਦੇ ਨਾਲ ਜੁੜੇ ਟੈਲੈਂਟ ਟੈਲੈਂਟ ਹੈ ਸਾਡਾ, ਸਾਰਿਆਂ ਨੂੰ ਫਾਇਦਾ ਹੋਏਗਾ। ਟੈਕਨੀਕਲ ਗੱਲ ਗਿੱਪੀ ਜੀ ਦੱਸਣਗੇ।
ਨਹੀਂ ਨਹੀਂ, ਬਿਲਕੁਲ ਠੀਕ ਕਿਹਾ ਭਾਜੀ ਨੇ। ਉਹੀ ਆ ਕਿ ਜਦੋਂ ਇੱਥੇ ਫਿਲਮਾਂ ਬਣਨ ਲੱਗਣਗੀਆਂ, ਹੁਣ ਜਦੋਂ ਅਸੀਂ ਯੂਕੇ ਬਣਾਉਣ ਲੱਗੇ ਹਾਂ ਤਾਂ ਬਹੁਤ ਆਰਟਿਸਟ ਯੂਕੇ ਤੋਂ, ਸਾਡੀਆਂ ਹਰ ਫਿਲਮ ਦੇ ਵਿੱਚ ਦਸ ਬਾਰਾਂ ਪੰਦਰਾਂ ਆਰਟਿਸਟ ਹੁੰਦੇ ਹੀ ਹੁੰਦੇ ਨੇ, ਔਰ ਜਿਨ੍ਹਾਂ ਦੇ ਕਈਆਂ ਦੇ ਐਸਟੈਬਲਿਸ਼ ਰੋਲ ਵੀ ਹੋਏ ਨੇ ਬਹੁਤ। ਸੋ ਜਦੋਂ ਇੱਥੇ ਫਿਲਮਾਂ ਸਟਾਰਟ ਹੋਣਗੀਆਂ ਫਿਰ ਉਸ ਹਿਸਾਬ ਨਾਲ ਚੱਲੂਗਾ, ਕਿਉਂਕਿ ਹਾਲੇ ਕੀ ਆ ਕਿ ਹਾਲੇ ਰੈਗੂਲਰ ਰੂਟੀਨ ਨਹੀਂ ਚੱਲੀ, ਇੱਕ ਸਰਕਲ ਨਹੀਂ ਬਣਿਆ ਹੈਗਾ। ਜਦੋਂ ਬਣ ਗਿਆ ਉਹ ਇੱਕ ਵਾਰੀ ਫਿਲਮਾਂ ਸ਼ੁਰੂ ਹੋ ਗਈਆਂ ਤਾਂ ਡੈਫੀਨੇਟਲੀ ਹੁਣ ਕੈ ਕੈਨੇਡਾ ਦੇ ਵਿੱਚ ਜਾਂ ਯੂਕੇ 'ਚ ਤਾਂ ਆਪਣੇ ਬਹੁਤ ਮੁੰਡੇ ਜਿਹੜੇ ਉੱਥੇ ਰਹਿੰਦੇ ਆ, ਕਰਦੇ ਆ ਕੰਮ ਜੀ।
ਪੁਰਾਣੇ ਐਸਟੈਬਲਿਸ਼ਡ ਲੋਕ ਉੱਥੇ ਬੈਠੇ ਸੀ, ਇੱਥੇ ਨਵੀਂ ਜਨਰੇਸ਼ਨ ਜਿਹੜੀ ਆਈ ਆ, ਜਿਹੜਾ ਆਪਾਂ ਪਹਿਲਾਂ ਗੱਲ ਕੀਤੀ ਸੀ ਪੂਲੇ ਵਾਲੀ ਗੱਲ, ਅਤੇ ਉਹਦੇ 'ਚ ਘੁੱਗੀ ਭਾਜੀ ਨੇ ਗੱਲ ਕੀਤੀ ਸੀ ਬ੍ਰਿਸਬੇਨ ਤੋਂ, ਕਹਿੰਦੇ ਸਾਨੂੰ ਪੁੱਛ ਰਹੇ ਹੈਗੇ ਯਾਰ ਸਾਨੂੰ ਵੀ ਰੋਲ ਦਿਓ, ਸਾਨੂੰ ਵੀ ਰੋਲ ਦਿਓ ਇੱਥੋਂ ਦੇ ਲੋਕਲ ਕਲਾਕਾਰ। ਕਹਿੰਦੇ ਤੁਹਾਨੂੰ ਇੱਥੋਂ ਦੀ ਗੌਰਮੈਂਟ ਨੇ ਸਟੂਡੈਂਟ ਨੂੰ ਰੋਲ ਦਿੱਤਾ ਤਾਂ ਹੈ ਆਲਰੇਡੀ। ਸੋ ਲਾਸਟ ਕੁਐਸਚਨ ਅਤੇ ਫਿਰ ਆਪਾਂ ਜਿਹੜੇ ਆਪਾਂ ਮੀਡੀਆ ਦੇ ਨਾਲ ਗੱਲਬਾਤ ਤੁਹਾਡੀ ਜਾਰੀ ਰਹੂਗੀ। ਟਾਇਰਡ ਹੋ ਤੁਸੀਂ ਵੀ, ਤੁਸੀਂ ਐਡ ਸ਼ੂਟ ਕੀਤੀ ਹੈ, ਸਾਊਥ ਫਿਲਮਾਂ ਕੀਤੀਆਂ, ਜਿਵੇਂ ਆਪਾਂ ਵੇਖਿਆ ਬਿੱਗ ਬੌਸ 'ਚ ਗਏ ਹੋ, ਫਿਰ ਤੁਸੀਂ ਰੋਹਿਤ ਸ਼ੈਟੀ ਦੇ ਪ੍ਰੋਗਰਾਮ 'ਤੇ, ਫਿਰ ਇੱਥੇ ਫਿਲਮਾਂ 'ਚ ਆ ਕੇ ਹਨੀਮੂਨ ਤੋਂ ਬਾਅਦ ਸਾਰੀਆਂ ਫਿਲਮਾਂ ਦੇ ਵਿੱਚ ਪੰਜਾਬੀ ਦੇ ਵਿੱਚ ਐਂਟਰ ਕੀਤੇ ਆ, ਕੈਰੀ ਔਨ ਜੱਟੀਏ, ਅਤੇ ਹੋਰ ਕੀ ਨਵੇਂ ਪ੍ਰੋਜੈਕਟ ਤੁਹਾਡੇ ਆ ਰਹੇ ਆ ਜਿਨ੍ਹਾਂ ਦੇ ਵਿੱਚ ਤੁਹਾਡੀ ਐਕਸਾਈਟਮੈਂਟ ਦਿਸ ਰਹੀ ਹੋਵੇ?
ਹੂੰ ਹਲੇ ਤਾਂ I am very excited about Ardaas only. Carry On Jattiye ਦੀ ਵੀ ਬਹੁਤ ਐਕਸਾਈਟਮੈਂਟ ਆ ਤੇ I am waiting ਕਿਹੋ ਜਿਹਾ ਰਿਸਪੌਂਸ ਹੋਏਗਾ, ਕਿੰਨਾ ਪਿਆਰ ਮਿਲੇਗਾ, ਤੇ ਉਸ ਦੇ ਬਾਅਦ we'll announce what I'm gonna do next.
ਨਟਖਟ ਜਿਹੀ ਕੁੜੀ ਫਿਰ ਕਿਤੇ ਨਾ ਕਿਤੇ ਐਕਸ਼ਨ ਦੇ ਵਿੱਚ ਜਿਹੜਾ ਇੰਟਰੋਡਿਊਸ ਹੋਈ ਹੈ ਅਤੇ ਇੱਥੇ ਸੀਰੀਅਸ ਰੋਲ ਆ। ਤੇਰ੍ਹਾਂ ਸਤੰਬਰ ਨੂੰ ਜਿਹੜੀ ਮੂਵੀ ਰਿਲੀਜ਼ ਹੋਣ ਜਾ ਰਹੀ ਆ ardaas sarbat de bhale di, ਬਹੁਤ ਬਹੁਤ ਸ਼ੁਭ ਕਾਮਨਾਵਾਂ ਸਾਰੀ ਟੀਮ ਨੂੰ, ਗੁੱਡ ਲੱਕ, ਚੜ੍ਹਦੀ ਕਲਾ 'ਚ ਰਹੋ।
ਬਹੁਤ ਸ਼ੁਕਰੀਆ ਭਾਜੀ, ਚੜ੍ਹਦੀ ਕਲਾ ਚ।
ਅਰਦਾਸ ਕਰਦੇ ਹਾਂ ਕਿ ਇਸ ਇਸ ਤਰ੍ਹਾਂ ਦੀ ਫਿਲਮ ਜਿਹੜੀ ਹਮੇਸ਼ਾ ਤੁਸੀਂ ਬਣਾਉਂਦੇ ਰਹੋ, ਹਰ ਇੱਕ ਆਸਪੈਕਟ ਨੂੰ ਅੱਗੇ ਲੈ ਕੇ ਆਓ, ਪਰ ਆਹ ਜਿਹੜੀ ਆ ਅਪਰੂਵ ਹੋਵੇ ਪਹਿਲਾਂ ਵਾਹਿਗੁਰੂ ਤੋਂ ਫਿਰ ਦਰਸ਼ਕਾਂ ਵੱਲੋਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ ਭਾਜੀ, ਧੰਨਵਾਦ ਜੀ।